ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਗਾ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰ ਰੰਗੀ ਵੈਕਾਵੈਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, ਜੀ ਐਲ ਨਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ। ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਆ ਸੈਂਟਾ ਨੇਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਸਤਾਰਾਂ ਜੂਨ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸੋਮਵਾਰ ਹੈ। ਮਿੰਟੂ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਆਪਾਂ ਆਮ ਆਦਮੀ ਪਾਰਟੀ ਦੇ ਜਿਹੜੇ ਜਲੰਧਰ ਵੈਸਟ ਤੋਂ ਉਮੀਦਵਾਰ ਹੋਣਗੇ, ਮੋਹਿੰਦਰ ਭਗਤ ਨੂੰ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨ ਦਿੱਤਾ ਜੀ, ਜਿਹੜੀਆਂ ਆਉਂਦੀਆਂ ਜ਼ਿਮਨੀ ਚੋਣਾਂ ਜਲੰਧਰ ਵੈਸਟ ਦੇ ਵਿੱਚ ਹੋਣਗੀਆਂ।
ਜੀ ਬਿਲਕੁਲ, ਮੋਹਿੰਦਰ ਭਗਤ ਆਮ ਆਦਮੀ ਪਾਰਟੀ ਬੰਨੀ ਹੋਣਗੇ ਤੇ ਦੂਸਰੇ ਪਾਸੇ ਤੋਂ ਅੰਗੁਰਾਲ ਨੂੰ ਐਲਾਨ ਦਿੱਤਾ ਭਾਜਪਾ ਨੇ ਕੈਂਡੀਡੇਟ।
ਜੀ ਜੀ।
ਅਕਾਲੀ ਦਲ ਹਾਲੇ ਥੋੜਾ ਜਿਹਾ ਸੰਕਟ ਦੇ ਵਿੱਚ ਆ, ਕਾਂਗਰਸ ਦਾ ਤਾਂ ਹਾਲ ਇਹ ਆ ਕਿ ਇੱਕ ਨਾਰ ਤੇ ਕਈ ਬਿਮਾਰ, ਉੱਥੇ ਦਾਅਵੇਦਾਰੀਆਂ ਕੁਝ ਜ਼ਿਆਦਾ ਨੇ, ਜਿਹਦੇ ਚਲਦਿਆਂ ਉਹਨਾਂ ਨੇ ਹਾਲੇ ਕੈਂਡੀਡੇਟ ਡਿਕਲੇਅਰ ਨਹੀਂ ਕੀਤਾ।
ਹੂੰ ਜੀ ਜੀ। ਹੂੰ ਹੂੰ
ਵੈਸੇ ਪਿਛਲੇ ਦਿਨੀ ਗਏ ਸਨ ਰਾਜਾ ਵੜਿੰਗ ਜੀ ਤੇ ਉੱਥੇ ਕੁਝ ਦਾਅਵੇਦਾਰ ਕਹਿੰਦੇ ਨਜ਼ਰ ਆਏ, ਕਹਿੰਦੇ ਕਿ ਯਾਰ ਇਹ ਸਭ ਫਾਰਮੈਲਿਟੀ ਆ, ਇਹਨਾਂ ਨੇ ਟਿਕਟ ਵਿੱਚ ਤੈਅ ਕਰ ਹੀ ਲੈਣੀ ਆ, ਉਹਦਾ ਸਾਡਾ ਮੱਥਾ ਖਪਾਈ ਜਿਹੜਾ ਉਹ ਜ਼ਿਆਦਾ ਹੋ ਰਿਹਾ।
ਠੀਕ ਹੈ।
ਗੱਲ ਇਹ ਹੈ ਕਿ ਇਤਫਾਕ ਵੇਖੋ ਔਰ ਪੰਜਾਬੀ ਰਾਜਨੀਤੀ ਦਾ ਚਲੰਤ ਦ੍ਰਿਸ਼ਟਾਂਤ ਦੇਖੋ ਕਿ ਮੋਹਿੰਦਰ ਭਗਤ ਚੁੰਨੀ ਲਾਲ ਭਗਤ ਜੀ ਦੇ ਬੇਟੇ ਨੇ।
ਹੂੰ ਹੂੰ ਜੀ ਜੀ।
ਚੁੰਨੀ ਲਾਲ ਭਗਤ ਕਿਸੇ ਟਾਈਮ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਹੀ ਨਹੀਂ, ਅਕਾਲੀ ਭਾਜਪਾ ਗਵਰਨਮੈਂਟ 'ਚ ਦੋ ਨੰਬਰ ਦੇ ਕਹਿ ਲਓ ਕਿ ਮੰਤਰੀ ਸਨ, ਨੰਬਰ ਦੋ ਤੇ।
ਹੂੰ ਹੂੰ ਹੂੰ
ਇਹਨਾਂ ਦਾ ਲੜਕਾ ਮੋਹਿੰਦਰ ਭਗਤ ਚਲੇ ਗਿਆ ਆਮ ਆਦਮੀ ਪਾਰਟੀ 'ਚ ਤੇ ਚੁੰਨੀ ਲਾਲ ਜੀ ਨੇ ਰੋ ਰੋ ਕੇ ਵੈਰਾਗਮਈ ਅਵਸਥਾ 'ਚ ਪਹੁੰਚ ਕੇ ਕਿਹਾ ਸੀਗਾ ਕਿ ਮੁੰਡੇ ਨੇ ਕੀ ਕੀਤਾ। ਹੁਣ ਕਮਾਲ ਦੀ ਗੱਲ ਇਹ ਆ ਕਿ ਜਿਹੜਾ ਪਿਛਲਾ ਇਲੈਕਸ਼ਨ ਲੰਘਿਆ ਵਾ, ਜਿਹਦੇ 'ਚ ਜੇ ਤੁਸੀਂ ਵੇਖੋਗੇ ਅੰਗੁਰਾਲ ਜਿੱਤਿਆ ਸੀ,
ਹੂੰ ਹੂੰ
ਉਨਤਾਲੀ ਹਜ਼ਾਰ ਦੋ ਸੌ ਤੇਰਾਂ ਵੋਟਾਂ ਸਨ ਸੁਸ਼ੀਲ ਰਿੰਕੂ ਦੀਆਂ ਸੀ ਚੌਂਤੀ ਹਜ਼ਾਰ ਨੌ ਸੌ ਸੱਠ।
ਹੂੰ
ਤੇ ਤੀਜੇ ਨੰਬਰ ਤੇ ਕੌਣ ਸੀ? ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਮਹਿੰਦਰ ਭਗਤ,
ਹੂੰ ਹੂੰ ਹੂੰ
ਇਹਨਾਂ ਦੀਆਂ ਵੋਟਾਂ ਸਨ ਤੇਤੀ ਹਜ਼ਾਰ ਚਾਰ ਸੌ ਛਿਆਸੀ।
ਹੂੰ।
ਇਤਫਾਕ ਵੇਖੋ ਕਿ ਆਮ ਆਦਮੀ ਪਾਰਟੀ ਵਾਲਾ ਸ਼ੀਤਲ ਅੰਗੁਰਾਲ ਹੁਣ ਭਾਜਪਾ ਦਾ ਕੈਂਡੀਡੇਟ ਬਣ ਗਿਆ ਤੇ ਜਿਹੜਾ ਬਾਈ ਦਾ ਇਲੈਕਸ਼ਨ ਲੜਨ ਵਾਲਾ ਮੋਹਿੰਦਰ ਭਗਤ ਆ, ਉਹ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਬਣ ਗਿਆ।
ਜੀ,
ਹੁਣ ਸਿੱਧੂ ਹੁੰਦੇ ਤਾਂ ਉਹਨਾਂ ਕਹਿਣਾ ਸੀ ਠੋਕੋ ਤਾਲੀ।
ਹੂੰ।
ਆਹ ਕੁਛ ਚੱਲਣ ਡਿਆ। ਯਾਨੀ ਜਿਹੜਾ ਪਿਛਲਾ ਇਲੈਕਸ਼ਨ ਸੀ ਵੀਹ ਸੌ ਬਾਈ ਵਾਲਾ, ਸ਼ੀਤਲ ਅੰਗੁਰਾਲ ਇੱਕ ਕਰੜੀ ਟੱਕਰ ਚ ਜੇਤੂ ਹੋਇਆ ਸੀਗਾ, ਪਰ ਉਹਦੇ ਚ ਤੁਸੀਂ ਦੇਖੋ ਕਿ ਜਿਹੜਾ ਕਾਂਗਰਸ ਵਾਲਾ ਰਿੰਕੂ ਹੈ, ਉਹ ਵੀ ਤਾਂ ਹੁਣ ਭਾਜਪਾ 'ਚ ਹੀ ਹੈ।
ਹੂੰ ਹੂੰ ਹੂੰ।
ਖੈਰ, ਇਹ ਸਾਰੀ ਸੂਰਤ ਹਾਲ ਹੈ ਇਸ ਵੇਲੇ ਕਿ ਬਈ ਸਮਝ ਨਹੀਂ ਆ ਰਹੀ ਕਿ ਇਸ ਰਾਜਨੀਤੀ ਨੂੰ ਕੀ ਆਖੀਏ। ਖੈਰ, ਸ਼ੀਤਲ ਅੰਗੁਰਾਲ ਨੂੰ ਡਿਕਲੇਅਰ ਕਰ ਦਿੱਤਾ ਭਾਰਤੀ ਜਨਤਾ ਪਾਰਟੀ ਨੇ, ਦੂਸਰੇ ਪਾਸਿਓਂ ਆਮ ਆਦਮੀ ਪਾਰਟੀ ਨੇ ਮੋਹਿੰਦਰ ਭਗਤ ਨੂੰ ਲਿਆਂਦਾ। ਮੋਹਿੰਦਰ ਭਗਤ ਨੂੰ ਜਦੋਂ ਇਹਨਾਂ ਨੇ ਪਾਰਟੀ 'ਚ ਜੁਆਇਨ ਕਰਵਾਇਆ ਸੀ, ਇਹਨਾਂ ਨੂੰ ਇੱਕ ਕਮਿਸ਼ਨ ਦਾ ਚੇਅਰਮੈਨ ਲਾਉਣ ਦਾ ਇਹਨਾਂ ਨੇ ਲਾਰਾ ਲਾਇਆ ਸੀਗਾ ਪਰ ਉਹ ਹਾਲੇ ਵੀ ਖਾਲੀ ਦਾ ਖਾਲੀ ਆ।
ਜੀ,
ਤੇ ਹੁਣ ਇਹਨਾਂ ਨੂੰ ਇਹ ਸੁਝਿਆ ਕਿ ਉੱਥੇ ਭਗਤ ਬਰਾਦਰੀ ਦੀ ਖਾਸੀ ਵੋਟ ਹੈ, ਯਾਨੀ ਜੇ ਤੁਸੀਂ ਜਲੰਧਰ ਵੈਸਟ ਨੂੰ ਦੇਖੋਗੇ, ਇੱਥੇ ਜਾਤੀ ਸਮੀਕਰਨ ਕੀ ਹੈ ਕਿ ਰਵਿਦਾਸੀ ਵੋਟ, ਰਵਿਦਾਸੀ ਭਾਈਚਾਰੇ ਦੀ, ਰਵਿਦਾਸੀ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ, ਸੈਕੰਡ ਜੁਲਾਹ ਭਾਈਚਾਰਾ ਜਿਹੜਾ, ਤੀਸਰਾ ਕਬੀਰ ਪੰਥੀ, ਤੇ ਭਗਤ ਵੋਟ ਜਿਹੜੀ ਆ ਉਹ ਸਭ ਤੋਂ ਜ਼ਿਆਦਾ ਲਾਮਬੰਦ ਹੈ
ਜੀ।
ਇਸ ਕਰਕੇ ਇਹਨਾਂ ਨੇ ਜਾਤੀ ਸਮੀਕਰਨ ਦੇ ਮੱਦੇਨਜ਼ਰ ਸੋਸ਼ਲ ਇੰਜੀਨੀਅਰਿੰਗ ਕੀਤੀ ਆ ਕਿ ਇੱਕ ਤੇ ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਆਗੂ ਆ ਤੇ ਦੂਸਰੇ ਪਾਸੇ ਕਹਿ ਲਓ ਕਿ ਚੁੰਨੀ ਲਾਲ ਭਗਤ ਦੇ ਬੇਟੇ ਆਪਣੀ ਤੇ ਪਹੁੰਚ ਹੈਗੀ ਆ, ਤੀਸਰੇ ਪਾਸੇ ਜਾਤ ਸਮੀਕਰਨ ਜਿਹੜੇ ਆ ਉਹ ਵੀ ਇਹਨਾਂ ਨੇ ਸਾਧਨ ਦਾ ਯਤਨ ਕੀਤਾ ਹੈ। ਤਾਂ ਕਿਹਨੂੰ ਕਾਮਯਾਬੀ ਮਿਲਦੀ ਹੈ, ਕਿਹਨੂੰ ਕਾਮਯਾਬੀ ਨਹੀਂ ਮਿਲਦੀ, ਉਹ ਤਾਂ ਬਾਅਦ ਦੀ ਗੱਲ ਆ। ਪਰ ਜਲੰਧਰ ਜਿਮਨੀ ਚੋਣ ਦਾ ਅੱਜ ਕਹਿ ਲਓ ਕਿ ਪੂਰਾ ਬਿਗਲ ਵੱਜ ਗਿਆ ਤੇ ਦੋ ਉਮੀਦਵਾਰ ਅੱਗੜ ਪਿੱਛੜ ਅੱਜ ਮੈਦਾਨ ਦੇ ਵਿੱਚ ਦਿਸ ਪਏ ਆ, ਬਾਕੀ ਵੀ ਹੌਲੀ ਹੌਲੀ ਤੁਹਾਨੂੰ ਦਿਖਾਈ ਦੇਣਗੇ ਹੁਣ ਇੱਕ ਦੋ ਦਿਨਾਂ ਦੇ ਵਿੱਚ।
ਜੀ ਜੀ। ਤੇ ਚੋਣਾਂ ਤੋਂ ਬਾਅਦ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਐਕਸ਼ਨ ਮੋਡ ਦੇ ਵਿੱਚ ਦਿਖੇ ਨੇ।
ਹਾਂਜੀ, ਦੇਖੋ ਐਕਸ਼ਨ ਮੋਡ ਦੇ ਵਿੱਚ ਇਹਨਾਂ ਨੂੰ ਆਉਣਾ ਹੀ ਪਏਗਾ, ਨਹੀਂ ਤੇ ਤੁਹਾਨੂੰ ਪਤਾ ਹੀ ਹੈ ਕਿ ਐਕਸ਼ਨ ਕਰਨ ਜੋਗਾ ਇਹਨਾਂ ਨੇ ਰਹਿਣਾ ਹੀ ਨਹੀਂ।
ਹੂੰ ਹੂੰ
ਸਿੱਧੀ ਸਾਫ਼ ਤੇ ਸਪਸ਼ਟ ਗੱਲ ਹੈ ਜਾਂ ਤਾਂ ਇਹਨਾਂ ਨੂੰ ਐਕਸ਼ਨ ਲੈਣੇ ਪੈਣਗੇ ਜਾਂ ਜਨਤਾ ਐਕਸ਼ਨ ਲੈ ਲਏਗੀ, ਤੇ ਜਨਤਾ ਦੇ ਐਕਸ਼ਨ ਤੋਂ ਪਹਿਲਾਂ ਹੋ ਸਕਦਾ ਕਿ ਇਹਨਾਂ ਦੇ ਬੌਸ ਹੀ ਐਕਸ਼ਨ ਲੈ।
ਜੀ। ਜੀ।
ਤਾਂ ਇਹਨਾਂ ਨੇ ਕਹਿ ਲਓ ਕਿ ਪੰਜਾਬ ਭਰ ਦੇ ਜਿਹੜੇ ਡੀਸੀਜ਼ ਆ, ਐਸਐਸਪੀਜ਼ ਆ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਸ ਤੋਂ ਬਾਅਦ ਸਾਫ਼ ਕਰ ਦਿੱਤਾ ਕਿ ਜੇਕਰ ਹੇਠਲੇ ਪੱਧਰ ਤੇ ਕੋਈ ਅਫਸਰ ਜਾਂ ਮੁਲਾਜ਼ਮ ਭ੍ਰਿਸ਼ਟਾਚਾਰ ਕਰਦਾ ਫੜਿਆ ਜਾਂਦਾ ਹੈ ਤਾਂ ਇਹਦੀ ਜ਼ਿੰਮੇਵਾਰੀ ਡੀਸੀ ਜਾਂ ਐਸਐਸਪੀ ਦੀ ਹੋਏਗੀ।
ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਨਸ਼ੇ ਦਾ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਤੇ ਪੂਰੀ ਕਾਰਵਾਈ ਠੋਕ ਕੇ ਕਰਾਂਗੇ, ਸਮਾਜਿਕ ਲਹਿਰ ਵੀ ਸਾਨੂੰ ਬਣਾਉਣੀ ਪਏਗੀ, ਸਭ ਤੋਂ ਪਹਿਲਾਂ ਨਸ਼ੇ ਦਾ ਨੈਕਸਸ ਤੋੜ ਕੇ ਅੱਗੇ ਵਧਣਾ ਪਵੇਗਾ ਤੇ ਨਸ਼ਿਆਂ ਦੇ ਮਾਮਲਿਆਂ ਵਿੱਚ ਬੱਚਿਆਂ ਦੀ ਕਾਉਂਸਲਿੰਗ ਕਰਨੀ ਪਵੇਗੀ।
ਜੀ ਜੀ।
ਇਸ ਤੋਂ ਇਲਾਵਾ ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਵਿੱਚ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸੀ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ, ਜਿਸ ਰਾਹੀਂ ਉਹਨਾਂ ਦੀ ਹਰ ਮਹਿਕਮੇ ਵਿੱਚ ਬਾਜ਼ ਆਗ ਹੋਵੇਗੀ।
ਹੂੰ।
ਖੈਰ, ਨਾਲ ਇਹ ਵੀ ਐਲਾਨ ਕੀਤਾ ਹੈ ਕਿ ਹਰ ਜ਼ਿਲ੍ਹੇ ਦੇ ਵਿੱਚ ਇੱਕ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ ਜਾਵੇਗਾ, ਜਿਹਦੇ ਲਈ ਬਕਾਇਦਾ ਡੀਸੀ ਦਫ਼ਤਰ ਵਿੱਚ ਇੱਕ ਵਿੰਡੋ ਰੱਖੀ ਜਾਵੇਗੀ, ਉੱਥੇ ਕੋਈ ਵੀ ਕੰਮ ਲੈ ਕੇ ਆ ਸਕਦਾ। ਜੇਕਰ ਉਹ ਜ਼ਿਲ੍ਹੇ ਪੱਧਰ ਦਾ ਕੰਮ ਹੋਇਆ ਤਾਂ ਤੁਰੰਤ ਕੀਤਾ ਜਾਏਗਾ, ਜੇ ਉਹ ਮੰਤਰੀ ਪੱਧਰ ਦਾ ਕੰਮ ਹੈ ਤਾਂ ਉਸ ਨੂੰ ਅੱਗੇ ਭੇਜਿਆ ਜਾਏਗਾ।
ਹੂੰ।
ਦੇਖੋ, ਜਦੋਂ ਇਹ ਗੱਲਾਂ ਕਰਦੇ ਨੇ ਤੇ ਇਦਾਂ ਲੱਗਦਾ ਆ ਕਿ ਜਿਵੇਂ ਸਭ ਕੁਝ ਠੀਕ ਹੋ ਜਾਏ, ਪਰ ਜਦੋਂ ਇਹ ਅਮਲ ਕਰਦੇ ਨੇ ਉਦੋਂ ਲੱਗਦਾ ਹੈ ਕਿ ਸੌ ਫੀਸਦੀ ਇਸ ਗੱਲ ਦੀ ਗਰੰਟੀ ਹੈ ਕਿ ਕੱਖ ਵੀ ਠੀਕ ਨਹੀਂ ਹੈ।
ਹੂੰ ਹੂੰ ਜੀ।
ਇਹਨਾਂ ਦੇ ਕੱਟੜ ਸਮਰਥਕ ਵੀ ਨਿਰਾਸ਼ ਹੋ ਚੁੱਕੇ ਆ ਕਿ ਵਾਰ-ਵਾਰ ਐਲਾਨ, ਵਾਰ-ਵਾਰ ਦਾਅਵੇ, ਜੁਮਲੇ, ਉਹੀ ਕੁਝ ਆ। ਆ ਨਸ਼ੇ ਦੇ ਮੁੱਦੇ ਤੇ ਤੁਸੀਂ ਵੇਖ ਲਓ, ਕਦੇ ਪੰਦਰਾਂ ਅਗਸਤ, ਕਦੇ ਦਰਬਾਰ ਸਾਹਿਬ ਲੈ ਗਏ ਬੱਚਿਆਂ ਨੂੰ, ਕਦੇ ਕੁਛ ਕਦੇ ਕੁਛ, ਇਹਦੇ ਚੋਂ ਕੀ ਨਿਕਲਿਆ?
ਹੂੰ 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 ਹੂੰ
ਹਾਲੇ ਵਿਉਂਤ ਹੀ ਘੜੀ ਜਾ ਰਿਹਾ ਕਿ ਨੈਕਸਸ ਤੋੜ ਕੇ ਅੱਗੇ ਵਧਣਾ ਪਊਗਾ, ਸਮਾਜਿਕ ਲਹਿਰ ਉਸਾਰਨੀ ਪਊਗੀ।
ਜੀ।
ਅਰੇ ਭਾਈ, ਸਮਾਜਿਕ ਲਹਿਰ ਦੇ ਰਈਏ ਤੇ ਤੁਹਾਡੇ ਕੋਲ ਆ ਪੱਤਰਕਾਰ ਸਾਹਿਬ, ਸਾਨੂੰ ਸੜਕਾਂ ਤੇ ਖਿਲਾਰਦੇ ਰਹੇ ਆ।
ਹੂੰ।
ਸਮਾਜਿਕ ਲਹਿਰ ਦੇ ਉਸਰਈਏ ਉਹਨਾਂ ਤੋਂ ਵੱਡੇ ਕਿਹੜੇ ਆ?
ਹੂੰ।
ਸਾਰਾ ਕੁਝ ਉਹਨਾਂ ਦੇ ਘਰ ਦੇ ਵਿੱਚ ਹਾਲੇ ਵੀ ਬੈਨਰ ਪਏ ਹੋਣਗੇ, ਜੇ ਮੈਂ ਗਲਤ ਨਹੀਂ ਆ, ਹਾਲੇ ਵੀ ਤਖਤੀਆਂ ਪਈਆਂ ਹੋਣੀਆਂ।
ਹੂੰ ਹੂੰ ਹੂੰ
ਸਮਾਜਿਕ ਲਹਿਰ ਲਈ ਮੈਦਾਨ ਚ ਉਤਾਰੋ ਉਹਨਾਂ ਨੂੰ।
ਹੂੰ
ਅੱਠ ਦਸ ਗਨਮੈਨ ਦੇ ਕੇ ਕਾਹਦੇ ਲਈ ਉਹਨਾਂ ਨੂੰ ਰੱਖਿਆ ਉੱਥੇ?
ਹੂੰ
ਤਾਂ ਉਹਨਾਂ ਦੇ ਤਾਂ ਲਿੰਕ ਹੈਗੇ ਆ। ਸਮਾਜਿਕ ਲਹਿਰਾਂ ਏਦਾਂ ਨਹੀਂ ਉਸਰਦੀਆਂ ਹੁੰਦੀਆਂ, ਸਮਾਜਿਕ ਲਹਿਰਾਂ ਉਸਰਦੀਆਂ ਹੁੰਦੀਆਂ ਭਰੋਸੇ ਨਾਲ।
ਜੀ। ਹੂੰ ਹੂੰ
ਤਾਂ ਭਰੋਸਾ ਕਿਹਦਾ ਹੁਣ? ਪੋਲੀਟੀਸ਼ੀਅਨ ਦਾ ਮਾਫ ਕਰਨਾ ਕੋਈ ਭਰੋਸਾ ਨਹੀਂ ਹੈ।
ਹੂੰ
ਉਲਟਾ ਇੱਥੇ ਤੇ ਜੇ ਕੋਈ ਸਮਾਜਿਕ ਕਾਰਕੁਨ ਵੀ ਅੱਗੇ ਲੱਗੂਗਾ, ਤੇ ਜਿਹੜੀ ਉਹ ਤੁਸੀਂ ਨਸ਼ੇ ਵਿਰੋਧੀ ਹਫ਼ਤੇ ਵਾਲੀ ਮੁਹਿੰਮ ਦੇਖੀ, ਉਸ ਤੋਂ ਬਾਅਦ ਤੇ ਹੁਣ ਮੈਨੂੰ ਲੱਗਦਾ ਕਿ ਲੋਕਾਂ ਨੇ ਉਹਨਾਂ ਨੂੰ ਘਸੁੰਨ ਲੈ ਕੇ ਪੈ ਜਾਣਾ ਕਿ ਕੀ ਤਮਾਸ਼ਾ ਹੋਣਾ ਸੀ ਸੜਕਾਂ ਜੋਗੇ।
ਹੂੰ
ਸੋ ਗੱਲ ਇਹ ਆ ਕਿ ਸਮਾਜਿਕ ਲਹਿਰ ਉਸਰਨੀ ਤਾਂ ਸੀਗੀ ਜਦੋਂ ਤੁਸੀਂ ਆਏ ਹੋ, ਤੁਸੀਂ ਨਾਲ ਦੀ ਨਾਲ ਹੀ ਲੋਕਾਂ ਨੂੰ ਇਹਦੇ ਨਾਲ ਜੋੜਦੇ, ਲੋਕਾਂ ਦੇ ਵਿੱਚ ਜਾਂਦੇ, ਲੋਕਾਂ ਦੀਆਂ ਸਮੱਸਿਆਵਾਂ ਸੁਣਦੇ।
ਜੀ ਜੀ।
ਲੋਕ ਬਹੁਤ ਦੁਖੀ ਆ।
ਹੂੰ।
ਹਾਂ, ਜੇ ਤਾਂ ਤੁਸੀਂ ਕਰੋ ਤਾਂ ਚਲੋ ਦੇਰ ਨਾਲ ਹੀ ਸਹੀ, ਠੀਕ ਆ। ਕਾਉਂਸਲਿੰਗ ਵਗੈਰਾ, ਤੁਸੀਂ ਮੈਨੂੰ ਦੱਸੋ ਕਿ ਕਿੰਨੇ ਕੁ ਕਾਉਂਸਲਰ ਬਹਿੰਦੇ ਆ ਸਰਕਾਰੀ ਹਸਪਤਾਲਾਂ ਦੇ ਵਿੱਚ?
ਬਿਲਕੁਲ ਸਹੀ। ਜੀ।
ਆ ਮੇਰੇ ਕੋਲ, ਮੈਂ ਖੁਦ ਇੱਥੇ ਇੱਕ ਮਾਂ ਮੇਰੇ ਘਰ ਬੱਚਾ ਲੈ ਕੇ ਆਈ ਆਪਣਾ, ਦੋਨੇ ਪੀੜਤ ਸਨ।
ਹੂੰ ਹੂੰ
ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਏਦਾਂ ਦੀਆਂ ਗੱਲਾਂ ਨਹੀਂ ਪਬਲਿਕ ਫੋਰਮ ਤੇ ਕਦੇ ਨਹੀਂ ਕਰਦਾ, ਤੇ ਹੁਣ ਮੈਂ ਜੋ ਵੀ ਕਰਦਾ ਮੈਂ ਆਪਣਾ ਪਰਸਨਲ ਸਕੂਨ ਲਈ ਕਰਦਾ।
ਹੂੰ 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 ਜੀ।
ਤਾਂ ਅੱਛਾ, ਮੈਂ ਤੁਹਾਨੂੰ ਹਾਲ ਦੱਸਦਾ। ਤੇ ਉਹ ਕਹਿੰਦੇ ਜੀ ਸਾਡੇ ਕੋਲ ਪੈਸਾ ਨਹੀਂ, ਮੁੰਡਾ ਤਿਆਰ ਬਿਲਕੁਲ ਤੇ ਬੜਾ ਜਵਾਨ, ਸੋਹਣਾ, ਦਰਸ਼ਨੀ ਜਵਾਨ।
ਹੂੰ ਹੂੰ ਹੂੰ
ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਇੰਤਜ਼ਾਮ ਕਰ ਦਿੰਦਾ। ਜਦੋਂ ਮੈਂ ਪਤਾ ਕੀਤਾ, ਕਹਿੰਦੇ ਜੀ ਇੱਥੇ ਇੱਕ ਡਾਕਟਰ ਸੀ, ਉਹ ਚਲੇ ਗਈ ਆ, ਤੇ ਹੁਣ ਜਿਹੜਾ ਉੱਥੇ ਡੀ ਐਡਿਕਸ਼ਨ ਸੈਂਟਰ ਬੰਦ ਪਿਆ।
ਜੀ ਜੀ।
ਹਿਸਾਬ ਲਾ ਲਓ, ਜਿਸ ਸ਼ਹਿਰ ਨੂੰ ਘੱਟੋ ਘੱਟ ਸੱਠ ਸੱਤਰ ਪਿੰਡ ਪੈਂਦੇ ਆ, ਉਹ ਡੀ ਐਡਿਕਸ਼ਨ ਸੈਂਟਰ ਬੰਦ।
ਹੂੰ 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 ਹੂੰ
ਤੇ ਫਿਰ ਭਲਾ ਹੋਵੇ, ਚਲੋ ਮੈਂ ਕਿਸੇ ਯਾਰ ਮਿੱਤਰ ਨੂੰ ਕਿਹਾ, ਉਹਦਾ ਆਪਣਾ ਡੀ ਐਡਿਕਸ਼ਨ ਸੈਂਟਰ ਆ ਸਰਕਾਰ ਤੋਂ ਕਹਿ ਲਓ ਮਾਨਤਾ ਪ੍ਰਾਪਤ, ਤਾਂ ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਕਰਵਾ ਕਰਾ ਦਿੰਦਾ।
ਹੂੰ
ਤਾਂ ਤੁਸੀਂ ਸੋਚ ਕੇ ਦੇਖੋ ਕਿ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਰਹੀਆਂ ਲੋਕਾਂ ਨੂੰ।
ਜੀ
ਤੁਸੀਂ ਕਾਉਂਸਲਿੰਗ ਨੂੰ ਰੋਂਦੇ ਜੇ ਤੇ ਡੀ ਐਡਿਕਸ਼ਨ ਸੈਂਟਰ ਬੰਦ ਪਏ ਨੇ ਜਿਹੜੇ ਸਰਕਾਰੀ।
ਹੂੰ ਹੂੰ
ਤਾਂ ਗੱਲ ਹਵਾ 'ਚ ਏਦਾਂ ਤਲਵਾਰਾਂ ਮਾਰਨ ਨਾਲ ਕੁਝ ਨਹੀਂ ਹੁੰਦਾ। ਮਸਲਾ ਸਿਰਫ ਤੇ ਸਿਰਫ ਇਹੋ ਆ ਕਿ ਤੁਹਾਡੇ 'ਚ ਇੱਛਾ ਸ਼ਕਤੀ ਦੀ ਕਮੀ ਆ। ਹੁਣ ਤੁਸੀਂ ਜਲੰਧਰ ਜਿਮਨੀ ਚੋਣ ਦੇ ਵਿੱਚ ਰੁੱਝ ਜਾਣਾ, ਹੋਣਾ ਕੀ ਆ? ਕੁਝ ਵੀ ਨਹੀਂ।
ਜੀ
ਇਲੈਕਸ਼ਨ ਲੰਘ ਜਾਏਗਾ, ਤੁਸੀਂ ਕੋਈ ਹੋਰ ਇਲੈਕਸ਼ਨ ਲੜਨ ਲੱਗ ਜਾਓਗੇ। ਇਹ ਮਸਰੂਫੀਅਤ ਦੇ ਵਿੱਚੋਂ ਤੁਹਾਨੂੰ ਸਮਾਂ ਕੱਢ ਕੇ ਪਹਿਲਾਂ ਅਧਿਐਨ ਕਰਵਾਉਣੇ ਪੈਣਗੇ, ਕੋਈ ਕਮੇਟੀ ਬਿਠਾਉਣੀ ਪਏਗੀ, ਫਿਰ ਐਕਸ਼ਨ ਪਲਾਨ ਉਲੀਕਣਾ ਪਏਗਾ, ਫਿਰ ਉਹਨੂੰ ਅਮਲ 'ਚ ਲਿਆਉਣਾ ਪਏਗਾ, ਫਿਰ ਰਿਜ਼ਲਟ ਆਉਂਦੇ, ਇੱਕ ਪ੍ਰੋਸੈਸ ਹੁੰਦਾ।
ਹੂੰ ਹੂੰ
ਖੈਰ ਗੱਲ ਇਹ ਹੈ ਕਿ ਕਹਾਣੀ ਸਾਡੇ ਨਾਲ ਹੁਣ ਉਹ ਹੋਈ ਆ, ਕਿਸੇ ਨੇ ਆਖਿਆ ਸੀ ਹਮ ਸਮਝਦਾਰ ਵੀ ਇਤਨੇ हैं कि उनका झूठ पकड़ लेते हैं और उनके दीवाने भी इतने हैं कि फिर भी यकीन कर लेते हैं।
ਹੂੰ ਹੂੰ
ਕਹਾਣੀ ਸਾਡੀ ਆ ਬਣੀ ਪਈ।
ਹੂੰ ਹੂੰ ਤੇ ਐਨ ਆਰ I ਜੋੜੇ ਦੇ ਨਾਲ ਕੁੱਟਮਾਰ ਦੇ ਮਾਮਲੇ ਦੇ ਵਿੱਚ ਕਹਿੰਦੇ ਚੰਨੀ ਨੇ ਸੀਐਮ ਸੁੱਖੂ ਦੇ ਨਾਲ ਕੋਈ ਗੱਲਬਾਤ ਕੀਤੀ ਹੈ ਜੀ?
ਦੇਖੋ, ਇਹ ਜਿਹੜਾ ਹੋਇਆ ਮਾਮਲਾ ਬੜਾ ਮੰਦਭਾਗਾ ਮਾਮਲਾ ਹੈ।
ਹੂੰ ਹੂੰ
ਤੇ ਇਹਦੇ ਵਿੱਚ ਹੁਣ ਗੱਲ ਇਹ ਆ ਕਿ ਸੁੱਖੂ ਦੇ ਨਾਲ ਗੱਲਬਾਤ ਕੀਤੀ ਹੈ ਚੰਨੀ ਸਾਹਿਬ ਨੇ, ਕਿਉਂਕਿ ਉੱਥੇ ਸਰਕਾਰ ਕਾਂਗਰਸ ਦੀ ਆ।
ਹੂੰ
ਫੇਸਬੁੱਕ ਤੇ ਬਾਈਕਾਟ ਹਿਮਾਚਲ ਲਿਖਣ ਦੇ ਨਾਲੋਂ ਮੈਨੂੰ ਲੱਗਦਾ ਕਿ ਸੁੱਖੂ ਜੀ ਨੂੰ ਕਾਲ ਲਾ ਕੇ ਚੰਨੀ ਸਾਹਿਬ ਨੇ ਬਿਹਤਰ ਕੀਤਾ।
ਠੀਕ ਹੈ।
ਘੱਟੋ ਘੱਟ ਮੁੱਖ ਮੰਤਰੀ ਨੂੰ ਇਸ ਗੱਲ ਦਾ ਇਲਮ ਤਾਂ ਹੋਇਆ, ਕਿਉਂਕਿ ਉਹ ਕਹਿੰਦਾ ਕਿ ਮੈਨੂੰ ਤਾਂ ਪਤਾ ਨਹੀਂ, ਮੈਂ ਪਤਾ ਕਰਵਾਉਣਾ।
ਹੂੰ ਜੀ।
ਤਾਂ ਦੇਖੋ, ਗੱਲ ਇਹ ਆ ਕਿ ਮੈਂ ਅੱਗੇ ਵੀ ਗੱਲ ਕਹੀ ਸੀ ਕਿ ਜਾਂਚ ਪੜਤਾਲ ਹੋਣੀ ਚਾਹੀਦੀ ਆ।
ਹੂੰ
ਪੀੜਤ ਜਿਹੜੇ ਆ ਜੋ ਕਹਿ ਰਹੇ ਆ ਕਿ ਕੀ ਕੰਗਣਾ ਕਰਕੇ, ਕੀ ਇਹ ਫਿਰਕੂ ਮੁਤੱਸਬੀ ਸੋਚ ਦੇ ਨਾਲ ਹਮਲਾ ਕੀਤਾ ਗਿਆ ਜਾਂ ਇੱਕ ਆਮ ਲੜਾਈ ਸੀ ਜੋ ਇਹ ਰੂਪ ਧਾਰਨ।
ਹੂੰ ਜੀ ਹੂੰ
ਤੇ ਦੂਜੀ ਗੱਲ ਆ ਕਿ ਉੱਥੇ ਉਸ ਇਲਾਕੇ ਦੇ ਵਿੱਚੋਂ ਮੇਰੇ ਕੋਈ ਮਤਲਬ ਕਿ ਗਾਂਹ ਦਰਸ਼ਕ ਲਾ ਲਓ, ਸਰੋਤਾ ਲਾ ਲਓ, ਉਹਨਾਂ ਦੇ ਵਿੱਚੋਂ ਜਿਹੜੇ ਸਾਨੂੰ ਫੋਲੋ ਕਰਦੇ ਆ, ਪ੍ਰੋਗਰਾਮ ਸੁਣਦੇ ਆ, ਤੇ ਉਹਨਾਂ ਦੇ ਵਿੱਚੋਂ ਇੱਕ ਨੇ ਮੈਨੂੰ ਦੱਸਿਆ, ਮੈਂ ਉਹਦੀ ਕੋਈ ਪੁਸ਼ਟੀ ਨਹੀਂ ਕਰਦਾ, ਕਿ ਉਹ ਜਿਹੜਾ ਖਜਿਆਰ ਇਲਾਕਾ ਹੈ ਉਹਦੇ ਵਿੱਚ ਜੋ ਠੇਕੇਦਾਰ ਵਗੈਰਾ ਨੇ ਪਾਰਕਿੰਗ ਨੂੰ ਲੈ ਕੇ ਜਿਹੜਾ ਇਹ ਝਗੜਾ, ਕਹਿੰਦੇ ਕੋਈ ਉੱਥੇ ਇੱਕ ਬਦਮਾਸ਼ ਕੰਮ ਕਰਦਾ, ਸਾਰਾ ਕੁਝ ਉਹਦੇ ਥੱਲੇ ਹੈ ਤੇ ਉਹ ਸਿਆਸੀ ਸ਼ਹਿ ਪ੍ਰਾਪਤ ਹੈ।
ਜੀ ਹੂੰ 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 ਹੂੰ
ਉਹਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਕਿ ਸਿਆਸੀ ਸ਼ਹਿ ਪ੍ਰਾਪਤ ਆਦਮੀ ਜਿਹੜਾ ਉਹ ਇਸੇ ਤਰ੍ਹਾਂ ਸੈਲਾਨੀਆਂ ਨੂੰ ਇਦਾਂ ਹੀ ਕਰਦੇ।
ਹੂੰ ਜੀ।
ਉਹ ਗੱਲ ਇਹ ਹੈ ਕਿ ਇਹ ਜੜ ਤੱਕ ਜਾਣਾ ਚਾਹੀਦਾ, ਇਹ ਜੋ ਵਾਪਰਿਆ ਉਹ ਨਹੀਂ ਸੀ ਵਾਪਰਨਾ ਚਾਹੀਦਾ। ਚਲੋ ਇੱਕਾ ਦੁੱਕਾ ਲੜਾਈਆਂ ਹੋ ਜਾਂਦੀਆਂ, ਸਾਡੇ ਬੰਦੇ ਵੀ ਕਈ ਵਾਰ ਉੱਥੇ ਤੁਹਾਨੂੰ ਪਤਾ ਹੀ ਆ, ਇਹ ਤਾਂ ਨਹੀਂ ਹੁੰਦਾ ਕਿ ਹਰ ਟਾਈਮ ਦੂਜੇ ਝੂਠਾ ਹੋਵੇ, ਕਈ ਟਾਈਮ ਕਈ ਟਾਈਮ ਇਹੋ ਜਿਹੇ ਹੁੰਦੇ ਆ ਜਦੋਂ ਸਾਡੇ ਬੰਦੇ ਵੀ ਗਲਤ ਹੋ ਜਾਂਦੇ।
ਹੂੰ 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 ਹੂੰ
ਪਰ ਜਿਸ ਤਰ੍ਹਾਂ ਦਾ ਦੋਸ਼ ਪੀੜਤ ਧਿਰ ਲਾ ਰਹੀ ਆ ਉਹਦੇ ਤੇ ਜਾਂਚ ਪੜਤਾਲ ਹੋਣੀ ਚਾਹੀਦੀ ਹੈ।
ਹੂੰ
ਤੇ ਜੇ ਇਸ ਤਰ੍ਹਾਂ ਹੈ, ਪਹਿਲੀ ਗੱਲ ਤੇ ਬੰਦੇ ਲੱਭਣੇ ਚਾਹੀਦੇ ਆ, ਤੇ ਦੂਜੀ ਗੱਲ ਜਿਵੇਂ ਉਹ ਕਹਾਣੀ ਸੁਣਨ ਨੂੰ ਮਿਲ ਰਹੀ ਆ ਕਿ ਇਹ ਉੱਥੇ ਬਦਮਾਸ਼ ਨੇ, ਗੈਂਗ ਆ, ਬੜੇ ਕੇਸ ਚੱਲਦੇ ਇਹਨਾਂ ਤੇ, ਜੋ ਕਹਾਣੀ ਨਿਕਲ ਕੇ ਆ ਰਹੀ ਆ ਕਿ ਫਿਰ ਇਹ ਵੀ ਐਕਸ਼ਨ ਹੋਣਾ ਚਾਹੀਦਾ, ਇਹਦੇ ਤੇ ਐਕਸ਼ਨ ਹੋਣਾ ਚਾਹੀਦਾ ਔਰ ਦੋ ਫਿਰਕਿਆਂ 'ਚ ਪਾਟਕ ਪਾਉਣ ਦੇ ਜਿਹੜੇ ਚਾਰਜਸ ਨੇ ਉਹ ਲੱਗਣੇ ਚਾਹੀਦੇ।
ਹੂੰ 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 ਹੂੰ
ਇਹ ਸਧਾਰਨ ਘਟਨਾ ਨਹੀਂ ਰਹਿ ਜਾਂਦੀ। ਜੇ ਤਾਂ ਲੜਾਈ ਝਗੜਾ ਸਧਾਰਨ ਹੈ, ਠੀਕ ਹੈ, ਜਾਂਚ ਪੜਤਾਲ ਕਰੋ। ਹਾਲਾਂਕਿ ਡੀਡੀਆਰ ਕੱਟ ਲਈ ਗਈ ਹੈ, ਇੱਥੇ ਪੰਜਾਬ ਪੁਲਿਸ ਵੱਲੋਂ ਵੀ ਡੀਡੀਆਰ ਕੱਟ ਲਈ ਗਈ ਆ। ਡੀਡੀਆਰ ਦਾ ਮਤਲਬ ਹੁੰਦਾ ਕਿ ਕਿਤੇ ਵੀ ਕੱਟੀ ਜਾ ਸਕਦੀ ਆ, ਜਿਵੇਂ ਜ਼ੀਰੋ ਐਫ ਆਈ ਆਰ ਹੁੰਦੀ ਆ, ਡੀਡੀਆਰ ਇੱਥੇ ਵੀ ਕੱਟੀ ਗਈ ਹੈ ਕਿਉਂਕਿ ਉਹ ਐਡਮਿਟ ਜਿਹੜੇ ਆ ਅੰਮ੍ਰਿਤਸਰ ਹੋਏ ਸਨ।
ਹੂੰ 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 ਜੀ ਜੀ।
ਤਾਂ ਗੱਲ ਇਹ ਆ ਕਿ ਹੁਣ ਪੰਜਾਬ ਪੁਲਿਸ ਨੇ ਆਪਣਾ ਫਰਜ਼ ਅਦਾ ਕੀਤਾ, ਚਲੋ ਲੀਡਰ ਵੀ ਬੋਲੇ ਆ, ਉੱਥੋਂ ਦੇ ਪ੍ਰਸ਼ਾਸਨ ਦੇ ਨਾਲ ਚੰਨੀ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਇਹਨੂੰ ਕਹਿ ਲਓ ਕਿ ਫਾਲੋ ਅਪ ਵੀ ਰੱਖਣਾ ਚਾਹੀਦਾ ਦਾ, ਤੇ ਨਿਚੋੜ ਕੱਢ ਕੇ ਦੱਸਣ ਕਿ ਕਿਹੜੇ ਕਿਹੜੇ ਇਹਦੇ ਚ ਸ਼ਾਮਲ ਸੀ ਬੰਦੇ, ਉਹਨਾਂ ਨੂੰ ਕੀ ਕੀ ਸਜ਼ਾ ਜਿਹੜੀ ਉਹ ਹੋ ਸਕਦੀ ਹੈ। ਉਹ ਗੱਲ ਇਹ ਨਹੀਂ ਹੈਗੀ ਕਿ ਤੁਸੀਂ ਵੀਡੀਓ ਬਣਾ ਲਈ, ਫੋਨ ਕਰ ਲਿਆ। ਤਾਂ ਚੰਨੀ ਸਾਹਿਬ ਬੜੇ ਜ਼ਿੰਮੇਵਾਰ ਵਿਅਕਤੀ ਨੇ, ਉਹਨਾਂ ਨੂੰ ਚਾਹੀਦਾ ਕਿ ਫਾਲੋ ਅਪ ਰੱਖਣ ਇਸ ਮਾਮਲੇ ਦਾ।
ਹੂੰ ਹੂੰ ਜੀ ਜੀ ਬਿਲਕੁਲ। ਤੇ ਗੱਜਣ ਮਾਜਰਾ ਨੂੰ ਕਹਿੰਦੇ ਮੁੜ ਜੇਲ੍ਹ ਭੇਜ ਦਿੱਤਾ, ਹਸਪਤਾਲ ਚ ਆ ਗਈ ਸੀ, ਉਸ ਤੋਂ ਬਾਅਦ ਜੇਲ੍ਹ ਭੇਜਿਆ।
ਹਾਂਜੀ ਹਾਂਜੀ, ਮੁੜ ਜੇਲ੍ਹ ਭੇਜ ਦਿੱਤਾ।
ਹੂੰ ਹੂੰ
ਗੱਲ ਇਹ ਆ ਕਿ ਹੁਣ ਇਹ ਤੇ ਹੈ ਨਹੀਂ ਸੀ ਕਿ ਵੀ ਚਲੋ ਪੋਲੋ ਗਰਾਊਂਡ 'ਚ ਘੱਲ ਦਿੰਦੇ, ਉੱਥੇ ਕੈਪਟਨ ਦੇ ਪਰਾਂ ਘਰ ਦੇ ਸਾਹਮਣੇ ਉਹ ਜਿਹੜੀ ਉਹ ਘੋੜਿਆਂ ਤੇ ਚੜ੍ਹ ਕੇ ਹਾਕੀ ਜੀ ਖੇਡਦੇ ਹੁੰਦੇ ਆ ਪੋਲੋ, ਵੀ ਉਹ ਖੇਡੀ ਜਾ।
ਜੀ। ਹੂੰ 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 ਹੂੰ
ਹੁਣ ਵਾਪਸ ਜੇਲ੍ਹ ਹੀ ਜਾ ਸਕਦਾ। ਜੇਲ੍ਹ ਦੇ ਵਿੱਚ ਜਿੰਨੀ ਐਸ਼ ਕਰਾਉਣੀ ਸੀ ਕਰਾ ਲਈ।
ਹੂੰ ਹੂੰ
ਹੁਣ ਜਦੋਂ ਰੌਲਾ ਪੈ ਗਿਆ, ਭੇਤ ਖੁੱਲ ਗਏ, ਖਿੱਦੋ ਖਿੱਲਰ ਗਈ।
ਜੀ, ਹੂੰ
ਹੁਣ ਡਾਕਟਰਾਂ ਦਾ ਪੈਨਲ ਬਣਾਇਆ, ਡਾਕਟਰਾਂ ਨੇ ਆਖਿਆ ਇਹਨੂੰ ਕੀ ਸੂਲ ਹੋਇਆ, ਲੈ ਜਾਓ ਇਹਨੂੰ, ਇਹ ਤੇ ਠੀਕ ਆ, ਇਹ ਤੇ ਐਵੇਂ ਹਸਪਤਾਲ ਨੂੰ ਕਜੀਆ ਪਾ ਕੇ ਬੈਠਾ, ਕਿਉਂਕਿ ਉਧਰ ਡਾਕਟਰਾਂ ਦਾ ਜਾਣਾ ਵੀ ਮਨਾ ਕੀਤਾ ਹੋਇਆ ਸੀ, ਛੋਟੇ ਮੋਟੇ ਡਾਕਟਰ ਵੀ ਨਹੀਂ ਸਨ ਜਾਂਦੇ।
ਹੂੰ ਹੂੰ ਜੀ ਜੀ। ਹੂੰ
ਆਖੇ ਜੀ ਵੀਆਈਪੀ ਮਰੀਜ਼ ਆਇਆ, ਤੇ ਉਹ ਹੈਰਾਨ ਸਨ ਕਿ ਨਾ ਇਹਦਾ ਦਿਲ ਖੋਲਿਆ ਨਾ ਗੋਡਾ ਫੋਲਿਆ, ਚੱਕਰ ਕੀ ਆ।
ਹੂੰ
ਤੇ ਬਾਅਦ ਦੇ ਵਿੱਚ ਤੁਹਾਨੂੰ ਪਤਾ ਹੀ ਆ ਹੁਣ ਜਿਸ ਤਰ੍ਹਾਂ ਇਹ ਮਾਮਲਾ, ਜਿਸ ਤਰ੍ਹਾਂ ਇਹ ਮੁੱਦਾ ਨਿਕਲਿਆ, ਤਾਂ ਡਾਕਟਰਾਂ ਦੇ ਪੈਨਲ ਨੇ ਫਿੱਟ ਕਰਾਰ ਦਿੱਤਾ ਤੇ ਉਸ ਤੋਂ ਬਾਅਦ ਇਹਨੂੰ ਜੇਲ੍ਹ ਦੇ ਵਿੱਚ ਕੱਲ ਛੱਡ ਆਏ ਨੇ। ਪਰ ਤੁਸੀਂ ਇਹ ਵੇਖੋ ਕਿ ਜਿਹੜੇ ਬੰਦੇ ਇਸ ਵੇਲੇ ਨਿਜ਼ਾਮ ਨੂੰ ਚਲਾਉਂਦੇ ਨੇ, ਜਿਹੜੇ ਬੰਦੇ ਇਸ ਵੇਲੇ ਸਰਕਾਰ ਚਲਾਉਂਦੇ ਨੇ, ਜੇਕਰ ਇਹ ਆਪੋਜੀਸ਼ਨ ਚ ਹੁੰਦੇ ਤੇ ਇਹਨਾਂ ਨੇ ਸੰਘ ਪਾੜ ਲੈਣਾ ਸੀਗਾ।
ਜੀ ਜੀ। ਹੂੰ ਹੂੰ ਹੂੰ
ਤੇ ਜੇਲ੍ਹ ਮੰਤਰਾਲਾ ਖੁਦ ਮੁੱਖ ਮੰਤਰੀ ਦੇ ਕੋਲ ਆ, ਕਿ ਮੁੱਖ ਮੰਤਰੀ ਨੂੰ ਨਹੀਂ ਦੀਦਾ ਕਿ ਇੱਕ ਬੰਦਾ, ਤੁਹਾਡਾ ਹੀ ਬੰਦਾ, ਉਹ ਨਾ ਸਿਰਫ ਜੇਲ੍ਹ ਦੇ ਵਿੱਚੋਂ ਆ ਕੇ ਵੀਆਈਪੀ ਟ੍ਰੀਟਮੈਂਟ ਹਾਸਲ ਕਰਦਾ ਆ, ਬਲਕਿ ਫਿਰ ਤੁਸੀਂ ਵੇਖੋ ਕਿ ਸੁਪਰਡੈਂਟ ਨੂੰ ਤਲਬ ਕਰਕੇ ਤੁਸੀਂ ਸਸਪੈਂਡ ਕਰਨ ਤੱਕ ਜਾਂਦੇ ਹੋ ਤੇ ਫਿਰ ਉਹ ਆਪ ਹੀ ਅਸਤੀਫਾ ਦੇ ਜਾਂਦਾ ਹੈ।
ਕਿਉਂ?
ਹੂੰ, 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 ਹੂੰ।
ਕਿਉਂਕਿ ਉਹਨੇ ਵਾਰਡ ਬਦਲ ਦਿੱਤਾ ਸੀਗਾ।
ਹੂੰ, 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 ਹੂੰ।
ਇਹ ਗੱਲਾਂ ਠੀਕ ਨਹੀਂ ਹੈਗੀਆਂ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਸ਼ੋਭਾ ਨਹੀਂ ਦਿੰਦੀਆਂ ਕਿ ਬਾਈ ਜੇ ਤੁਹਾਡਾ ਮਾਈਨਿੰਗ ਦੇ ਵਿੱਚ ਐਮਐਲਏ ਦਾ ਭਾਈਆ ਫਸਦਾ ਤੇ ਫਿਰ ਤੁਸੀਂ ਉਹਨੂੰ ਚੱਕ ਕੇ ਹਸਪਤਾਲ 'ਚ ਭਰਤੀ ਕਰਾ ਦਿੰਦੇ ਹੋ ਤੇ ਐਸਐਸਪੀ ਦੀ ਬਦਲੀ ਕਰਾ ਦਿੰਦੇ ਹੋ।
ਹੂੰ। ਹੂੰ। ਹੂੰ, ਹੂੰ, ਹੂੰ। ਹੂੰ।
ਇਹ ਕਿਹੜੀਆਂ ਗੱਲਾਂ ਦੇ ਪਿੱਛੇ ਪਏ ਹੋਏ?
ਹੂੰ।
ਚਲੋ ਬਿਮਾਰ ਵਿਅਕਤੀ ਕੋਈ ਵੀ ਹੋ ਸਕਦਾ ਆ, ਉਹਦਾ ਇਲਾਜ ਕਰਵਾਓ, ਹੱਦ ਪੀਜੀਆਈ ਭੇਜ ਦਿਓ ਜੇ ਤੁਹਾਡੇ ਕੋਲ ਹੈ ਨਹੀਂ।
ਹੂੰ, ਹੂੰ।
ਪਰ ਤੁਸੀਂ ਵੇਖੋ ਨਾ ਕਿ ਡਾਕਟਰਾਂ ਦੇ ਪੈਨਲ ਨੇ ਸਿੱਧ ਕਰ ਦਿੱਤਾ ਕਿ ਕੁਝ ਹੋਇਆ ਹੀ ਨਹੀਂ ਹੈ।
ਹੂੰ।
ਹੋਣਾ ਕੀ ਹੈ, ਕੱਖ ਵੀ ਨਹੀਂ, ਬਸ ਐਵੇਂ ਬਹਾਨੇਬਾਜ਼ੀਆਂ।
ਹੂੰ। ਹੂੰ।
ਖੈਰ ਇਸ ਮਾਮਲੇ ਦੇ ਵਿੱਚ ਵੀ ਇਹਨਾਂ ਦੀ ਚੰਗੀ ਬਦਨਾਮੀ ਹੋਈ ਆ ਤੇ ਬਦਨਾਮੀ ਹੋਣ ਤੋਂ ਬਾਅਦ ਹੁਣ ਇਹਨਾਂ ਨੇ ਵਾਪਸ ਆਨੇ ਵਾਲੀ ਥਾਂ ਤੇ ਘਲਾ ਦਿੱਤਾ ਆਪਣਾ ਐਮਐਲਏ।
ਹੂੰ। ਜੀ। ਤੇ ਮਿੰਟੂ ਜੀ, ਆਪਾਂ ਅੱਗੇ ਵੀ ਕਈ ਵਾਰੀ ਚਰਚਾ ਕੀਤੀ, ਜਿਹੜੇ ਸਮਾਜਿਕ ਤੌਰ ਤੇ ਆਪਾਂ ਕਈ ਵਾਰੀ ਮਨੋਰੰਜਨ ਦੇ ਮਾਮਲੇ ਦੇ ਵਿੱਚ ਕੁਝ ਇਹੋ ਜਿਹੀਆਂ ਖੇਡਾਂ ਨੂੰ ਅਪਣਾ ਲਿਆ, ਇਹੋ ਜਿਹੀਆਂ ਖੇਡਾਂ ਕਰਨ ਲੱਗ ਪਏ ਹਾਂ ਜਿਨ੍ਹਾਂ ਦਾ ਜਿਨ੍ਹਾਂ ਦੇ ਵਿੱਚ ਜੇ ਦੁਰਘਟਨਾ ਹੋ ਜਾਵੇ ਤਾਂ ਜਾਨਾਂ ਤੱਕ ਚਲੀਆਂ ਜਾਂਦੀਆਂ ਨੇ, ਜਾਨਾਂ ਜਾ ਵੜਦੇ ਨੇ। ਟਰੈਕਟਰ ਟੋਚਨ ਮੁਕਾਬਲਿਆਂ ਦੀ ਪਹਿਲਾਂ ਹੀ ਕਈ ਵਾਰੀ ਆਲੋਚਨਾ ਹੁੰਦੀ ਹੈ ਸੋਸ਼ਲ ਮੀਡੀਆ ਤੇ ਵੀ ਤੇ ਸਮਾਜ ਦੇ ਵਿੱਚ ਵੀ ਕਿ ਭਾਈ ਗਲਤ ਹੈ, ਜ਼ੋਰ ਤਾਂ ਡੌਲਿਆਂ ਦਾ ਅਜਮਾਉਣਾ ਚਾਹੀਦਾ। ਤੇ ਇੱਕ ਟਰੈਕਟਰ ਰੇਸ ਮਾਮਲੇ ਦੇ ਵਿੱਚ, ਹਾਦਸੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਮਿੰਟੂ ਜੀ, ਜਿਹਦੇ ਵਿੱਚ ਇੱਕ ਟਰੈਕਟਰ ਰੇਸ ਦੇ ਦੌਰਾਨ ਟਰੈਕਟਰ ਇਕੱਠ ਦੇ ਵਿੱਚ ਵੜ ਜਾਂਦਾ। ਵੱਡੀ ਕੋਈ ਲਾਪਰਵਾਹੀ ਵੀ ਸਾਹਮਣੇ ਆਈ ਹੈ ਜੀ ਇਸ ਮਾਮਲੇ ਦੇ ਵਿੱਚ?
ਹਾਂਜੀ ਬਿਲਕੁਲ, ਤੁਸੀਂ ਦਰੁਸਤ ਫਰਮਾਇਆ, ਵਜ਼ਾ ਫਰਮਾਇਆ ਕਿ ਮਸ਼ੀਨਾਂ ਨਾਲ ਮੁਕਾਬਲੇ ਨਹੀਂ ਹੋਣੇ ਚਾਹੀਦੇ।
ਜੀ ਜੀ।
ਇਹਦੇ ਨਾਲ ਤਾਂ ਰੋਬੋਟ ਲਿਆ ਕੇ ਪੜ੍ਹਾ ਲਿਆ ਕਰੋ, ਉਹਨਾਂ ਤੋਂ ਤਲਵਾਰਬਾਜ਼ੀ ਕਰਵਾ ਲਿਆ ਕਰੋ, ਫਾਇਦਾ ਕੀ ਹੈ?
ਹੂੰ ਹੂੰ ਜੀ। ਹੂੰ ਜੀ।
ਗੱਲ ਇਹ ਆ ਕਿ ਛਿੰਝਾਂ, ਕਬੱਡੀਆਂ, ਫੁੱਟਬਾਲ, ਹਾਕੀ, ਕ੍ਰਿਕਟ, ਇਹ ਸਭ ਕੁਝ ਖੇਡਣ ਵਾਸਤੇ ਹੈਗਾ ਆ, ਖੇਡੋ।
ਹੂੰ ਹੂੰ। ਹੂੰ।
ਪਰ ਮੈਨੂੰ ਹੈਰਾਨਗੀ ਹੁੰਦੀ ਆ ਕਿ ਜਦੋਂ ਇਸ ਤਰ੍ਹਾਂ ਦੇ ਮੁਕਾਬਲੇ ਪਿੰਡਾਂ 'ਚ ਰੱਖੇ ਜਾਂਦੇ ਆ ਤਾਂ ਕੋਈ ਰੋਕਣ ਵਾਲਾ ਕਿਉਂ ਨਹੀਂ ਅੱਗੇ ਆਉਂਦਾ?
ਜੀ ਜੀ।
ਕਿਉਂ ਨਹੀਂ ਅੱਗੇ ਆਉਂਦਾ? ਕਿਉਂਕਿ ਇਹ ਚੀਜ਼ਾਂ ਪਾਬੰਦੀਸ਼ੁਦਾ ਨੇ।
ਹੂੰ।
ਹਾਲੇ ਉਹ ਸਾਲ ਵੀ ਨਹੀਂ ਹੋਇਆ ਜਦੋਂ ਮੁੰਡਾ ਮਰਿਆ ਉੱਥੇ ਗੁਰਦਾਸਪੁਰ ਦੇ ਵਿੱਚ, ਆ ਥੋੜਾ ਸਮਾਂ ਪਹਿਲਾਂ ਦੀ ਗੱਲ ਆ, ਸ਼ਾਇਦ ਸਿਆਲਾਂ ਦੀ।
ਹੂੰ।
ਉਸ ਤੋਂ ਬਾਅਦ ਪਾਬੰਦੀ ਲਾ ਦਿੱਤੀ ਸੀ।
ਹੂੰ।
ਤੇ ਭਾਈ ਕਿਉਂ ਇਹੋ ਜਿਹੇ ਪੰਗੇ ਲੈਂਦੇ ਜੇ ਤੁਸੀਂ? ਉਹ ਛਕੜਾ ਜਿਹਾ ਪਤਾ ਨਹੀਂ ਕਿਹੋ ਜਿਹਾ ਟਰੈਕਟਰ ਸੀਗਾ, ਉਹਨੂੰ ਤਿਆਰ ਕਰਵਾਇਆ ਸੀ, ਮੋਡੀਫਾਈ, ਉਹ ਅੱਧ ਚੋਂ ਟੁੱਟ ਗਿਆ।
ਹੂੰ
ਦੱਸ, ਉਹ ਮੈਂ ਟਰੈਕਟਰ ਦੀ ਹਾਲਤ ਵੇਖੀ ਆ, ਉਹ ਪਤਾ ਨਹੀਂ ਕਿਹੜਾ ਲਾਲ ਜਿਹਾ ਰੱਤਾ ਜਿਹਾ ਟਰੈਕਟਰ ਆ, ਵੀ ਖਤਰੋਂ ਕੇ ਖਿਲਾੜੀ ਵਾਲਾ ਹਿਸਾਬ ਕਿਤਾਬ ਹੀ ਆ।
ਹੂੰ। ਜੀ ਜੀ। ਹੂੰ।
ਤੇ ਉਹੋ ਜਿਹੇ ਜਿਹੜੇ ਵੇਖਣ ਗਏ ਨੇ ਯਾਰ, ਕਿਆ ਟਰੈਕਟਰਾਂ ਦੀ ਰੇਸ ਵੇਖਣੀ, ਇਹਦੇ ਨਾਲ ਤਾਂ ਕਬੂਤਰ ਉੱਡਦੇ ਹੀ ਵੇਖ ਲਓ, ਕਬੂਤਰਾਂ ਦੀ ਬਾਜੀ ਵੇਖ ਲਓ, ਉਹ ਖਤਰਾ ਤੇ ਨਹੀਂ ਹੈਗਾ, ਕੋਈ ਰਿਸਕ ਤੇ ਨਹੀਂ ਹੈਗਾ।
ਸਹੀ ਹੈ, ਬਿਲਕੁਲ। ਜਾਨੀ ਨੁਕਸਾਨ ਤਾਂ ਨਹੀਂ ਹੁੰਦਾ? ਜੀ ਜੀ।
ਹਾਂ, ਕਬੂਤਰ ਹੁਣ ਉੱਤੇ ਤੁਹਾਡੇ ਸਿਰ 'ਚ ਡਿੱਗ ਕੇ ਤੇ ਉਹ ਤੇ ਤੁਹਾਨੂੰ ਮਾਰਨੋਂ ਰਿਹਾ। ਵੀ ਗੱਲ ਇਹ ਆ ਕਿ ਲਾਪਰਵਾਹੀ ਇਹ ਆ, ਇਹਨਾਂ ਨੇ ਪੋਸਟਰ ਛਪਵਾਏ ਸਨ ਬਕਾਇਦਾ, ਤੇ ਲਾਪਰਵਾਹੀ ਵੱਡੀ ਹੈ ਕਿ ਜਦੋਂ ਪੋਸਟਰ ਛਪੇ ਤਾਂ ਪੋਸਟਰ ਗਾਂਹ ਗਰੁੱਪਾਂ ਦੇ ਵਿੱਚ ਵੀ ਪਏ ਹੋਣੇ ਆ, ਆਈਡੀਆਂ ਤੇ ਵੀ ਚੜੇ ਹੋਣੇ ਆ।
ਹੂੰ। ਜੀ ਜੀ। ਹੂੰ।
ਜਦੋਂ ਟਰੈਕਟਰ ਰੇਸ ਤੇ ਪਾਬੰਦੀ ਹੈ ਪੂਰਨ ਤੌਰ ਤੇ, ਤਾਂ ਪੁਲਿਸ ਨੇ ਵਕਤ ਰਹਿੰਦਿਆਂ ਇਹਨਾਂ ਤੇ ਮਾਮਲਾ ਕਿਉਂ ਨਹੀਂ ਦਰਜ ਕੀਤਾ?
ਹੂੰ, ਹੂੰ, ਹੂੰ। ਹੂੰ। ਹੂੰ।
ਇਹ ਮਾਮਲਾ ਦਰਜ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ ਤਾਂ ਕਿ ਨੁਕਸਾਨ ਹੋਣੋਂ ਬਚ ਜਾਂਦਾ।
ਹੂੰ।
ਤੁਸੀਂ ਹਿਸਾਬ ਲਾ ਲਓ ਕਿ ਇੱਕ ਤੇਰਾਂ ਸਾਲ ਦਾ ਮੁੰਡਾ ਮਰਨਾਊ ਪਿਆ ਇਹਦੇ ਵਿੱਚ, ਕੁਝ ਦੀਆਂ ਲੱਤਾਂ ਟੁੱਟ ਗਈਆਂ, ਟਰੈਕਟਰ ਚਾਲਕ ਖੁਦ ਜਿਹੜਾ ਆ ਉਹ ਕੰਡਮ ਹੋਇਆ ਬੈਠਾ।
ਜੀ, ਜੀ। ਹੂੰ। ਹੂੰ।
ਹੁਣ ਦੂਜੇ ਪਾਸੇ ਵੇਖੋਗੇ ਤਾਂ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਪੰਦਰਾਂ ਸੋਲਾਂ ਬੰਦਿਆਂ ਤੇ, ਕੁਝ ਨੂੰ ਗ੍ਰਿਫਤਾਰ ਵੀ ਕਰ ਲਿਆ। ਤੇ ਜੇ ਇਹੋ ਜਿਹੇ ਕੰਮ ਨਾ ਹੀ ਕਰੋ, ਕੀ ਲੋੜ ਆ?
ਜੀ।
ਮਨੋਰੰਜਨ ਉਹ ਬਹੁਤ ਚੀਜ਼ਾਂ ਦਾ ਹੈ। ਮਨੋਰੰਜਨ ਤਾਂ ਹਜ਼ੂਰ ਤੁਸੀਂ ਆਪਣੇ ਬੱਚੇ ਦੇ ਨਾਲ ਲੁੱਡੋ ਖੇਡਣ ਲੱਗ ਜਾਓ ਤੇ ਉੱਥੇ ਵੀ ਮਨੋਰੰਜਨ ਹੋ ਜਾਂਦਾ ਹੈ।
ਹੂੰ। ਇਹ ਤਾਂ ਹੈ।
ਜੇ ਮਨੋਰੰਜਨ ਹੀ ਲੱਭਣ ਤੁਰੀਏ ਤੇ ਬਹੁਤ ਆ।
ਹੂੰ।
ਸ਼ਾਮ ਨੂੰ ਜੇ ਤੁਸੀਂ ਆਪ ਨਹੀਂ ਖੇਡ ਸਕਦੇ, ਜਾ ਕੇ ਆਪਣੇ ਉੱਥੇ ਪਿੰਡ ਦੇ ਵਿੱਚ ਕੋਈ ਗਰਾਊਂਡ 'ਚ ਬੱਚੇ ਖੇਡਦੇ, ਉੱਥੇ ਜਾ ਕੇ ਦੇਖ ਲਓ, ਮਨੋਰੰਜਨ ਹੀ ਆ।
ਹੂੰ। ਜੀ।
ਮਨੋਰੰਜਨ ਤਾਸ਼ ਵਾਲਿਆਂ ਦੇ ਕੋਲ ਬਹਿ ਜਾਓ, ਉਹ ਵੀ ਬਥੇਰਾ ਕਰ ਦਿੰਦੇ। ਤੇ ਮਨੋਰੰਜਨ ਤੇ ਮੁੱਖ ਮੰਤਰੀ ਵਾਧੂ ਕਰਨ ਡਿਆ ਤੁਹਾਡਾ।
ਹੂੰ, ਜੀ।
ਹੋਰ ਦੱਸੋ ਕਿ ਕਿੰਨਾ ਕੁ ਮਨੋਰੰਜਨ ਚਾਹੀਦਾ ਜੇ?
ਚਾਹੀਦਾ।
ਗੱਲ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ।
ਪ੍ਰਧਾਨ ਮੰਤਰੀ, ਮੁੱਖ ਮੰਤਰੀ ਦਾ ਜ਼ੋਰ ਲੱਗਾ ਪਿਆ, ਇਹਨਾਂ ਮਨੋਰੰਜਨ ਮੁਲਕ ਦਾ ਕਰਦੇ ਪਏ ਨੇ, ਤੇ ਤੁਹਾਨੂੰ ਹਾਲੇ ਵੀ ਟਰੈਕਟਰਾਂ ਦੀ ਪਈ ਆ।
ਹੂੰ।
ਹੁਣ ਮਾਮਲਾ ਦਰਜ ਹੋ ਗਿਆ, ਬਦਨਾਮੀ ਹੋ ਗਈ, ਲੋਕਾਂ ਨੇ ਲਾਹਨਤਾਂ ਪਾਈਆਂ।
ਹੂੰ।
ਪਰ ਮੈਂ ਸਮਝਦਾ ਕਿ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਮੁਕਾਬਲਾ ਕਿਤੇ ਰੱਖਿਆ ਜਾਂਦਾ, ਚਾਹੇ ਉਹ ਟੋਚਨ ਵਾਲਾ ਹੈ, ਚਾਹੇ ਆ ਟਰੈਕਟਰਾਂ ਦੀ ਦੌੜ ਵਾਲਾ ਹੈ, ਕਿ ਬਾਈ ਇਹ ਬੰਦ ਹੋਣਾ ਚਾਹੀਦਾ।
ਹੂੰ।
ਤੇ ਇੱਕ ਤੁਹਾਨੂੰ ਵੀ ਮੈਂ ਅਪੀਲ ਕਰਦਾ, ਇਹਨਾਂ ਨੇ ਪੋਸਟਰ ਦੇ ਥੱਲੇ ਜੇ ਕਹੋਗੇ ਤੇ ਮੈਂ ਪੋਸਟਰ ਤੁਹਾਨੂੰ ਹੁਣ ਸੈਂਡ ਵੀ ਕਰ ਦੇਣਾ WhatsApp ਤੇ।
ਜੀ। ਹੂੰ, ਹੂੰ। ਹੂੰ, ਹੂੰ।
ਤੇ ਗੱਲ ਇਹ ਹੈ ਕਿ ਪੋਸਟਰ ਦੇ ਥੱਲੇ ਉਹਨਾਂ ਨੇ ਐਨ ਆਰ ਆਈਜ਼ ਦਾ ਵੀ ਸਪੈਸ਼ਲ thanks ਲਿਖਿਆ। ਤੋ ਕਿਰਪਾ ਕਰਕੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਪੈਸੇ ਧੇਲੇ ਦੇਣੇ ਬੰਦ ਕਰੋ ਤੁਸੀਂ ਕਿਰਪਾ ਕਰਕੇ।
ਅੱਛਾ। ਹੂੰ।
ਇਹ ਇਹ ਮੈਂ ਤੁਹਾਨੂੰ ਵੀ ਅਪੀਲ ਕਰਦਾ
ਜੀ, ਸਹੀ, ਬਿਲਕੁਲ। ਜੀ। ਅ, ਮਿੰਟੂ ਜੀ, ਤੁਸੀਂ ਕਬੂਤਰਬਾਜ਼ੀਆਂ ਵਾਲਿਆਂ ਦਾ ਜ਼ਿਕਰ ਕੀਤਾ, ਵੈਸੇ ਤਾਂ ਚਲੋ ਕਬੂਤਰਬਾਜ਼ੀ ਇੱਕ ਹੋਰ ਸ਼ਬਦ ਵੀ ਹੈ, ਪਰ ਫਿਰ ਵੀ ਨਾ ਕਬੂਤਰਬਾਜ਼ੀ ਵਾਲਿਆਂ ਦੇ ਅ, ਜਿਹੜੇ ਕਰਵਾਉਂਦੇ ਆ ਜਾਂ ਜਿਹੜੇ ਉਡਾਉਂਦੇ ਆ ਕਬੂਤਰ, ਚਲੋ ਇੱਕ ਤੱਥ ਇਹ ਵੀ ਹੈ ਵੀ ਚਲੋ ਜਿਹੜਾ ਪਿੰਜਰੇ ਦੇ ਵਿੱਚ ਕੈਦ ਆ ਪੰਛੀ ਉਹ ਉੱਡ ਖੜਦਾ। ਵੈਸੇ ਤਾਂ ਗਰਮੀਆਂ ਗੁਰਮੀਆਂ ਦੇ ਵਿੱਚ ਬਹੁਤ ਕਰਵਾਉਂਦੇ ਆ ਲੋਕ, ਕਹਿੰਦੇ ਵੀ ਕਿਉਂ ਜਾਨਵਰਾਂ ਨੂੰ ਤੁਸੀਂ ਏਦਾਂ ਕਰਦੇ ਆ, ਹਨਾ। ਪਰ ਇਹਨਾਂ ਦੇ ਬਾਰੇ ਨਾ ਇੱਕ ਹੋਰ ਚੀਜ਼ ਬੜੀ ਗੱਲ ਕਰਦੇ ਆ ਪਿੰਡਾਂ ਦੇ ਵਿੱਚ ਮਿੰਟੂ ਜੀ, ਉਹ ਇਹ ਵੀ ਜਿਹੜਾ ਬੰਦਾ ਕਬੂਤਰ ਉਡਾਉਂਦਾ ਹੋਵੇ ਨਾ, ਉਹਦੀ ਅੱਖ ਹੁੰਦੀ ਜਿਹੜੀ ਉਹ ਤਾਂ ਹੀ ਹੁੰਦੀ ਹੈ, ਤੇ ਉਹ ਠੇਡੇ ਬਹੁਤ ਖਾਂਦਾ, ਉਹਦੇ ਪੈਰਾਂ ਦੇ ਨਹੁੰ ਖਰਾਬ ਹੀ ਹੁੰਦੇ ਆ ਠੇਡੇ ਖਾ ਖਾ ਕੇ, ਮਤਲਬ ਤਾਂ ਹੀ ਝਾਕਦਾ ਰਹਿੰਦਾ, ਕਦੇ ਕਾਸੇ 'ਚ ਵੱਜ ਗਿਆ, ਕਦੇ ਕਾਸੇ 'ਚ ਵੱਜ ਗਿਆ। ਇਸ ਕਰਕੇ ਇਹ ਸ- ਆਪਣੇ ਪਿੰਡਾਂ ਕੰਨੀ ਤਾਂ ਇਹ ਤੰਜ਼ ਵੀ ਵਰਤਾ ਹੈ।
ਇਹ ਨਹੀਂ, ਅਸੀਂ ਇੱਕ ਦਿਨ ਖਬਰ ਕੀਤੀ ਸੀ ਤੇ ਸਾਨੂੰ ਅਮਰੀਕਾ ਤੋਂ ਮੈਸੇਜ ਗਏ ਸਨ, ਅਮਰੀਕਾ ਕੈਨੇਡਾ ਤੋਂ।
ਹਾਂਜੀ। ਹਾਂਜੀ। ਹੂੰ, ਹੂੰ, ਹੂੰ।
ਕਬੂਤ ਉਹ ਕਬੂਤਰਾਂ ਦੇ ਸ਼ੌਂਕੀ ਇੱਥੇ ਵੀ ਰਹਿੰਦੇ ਜੇ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਮੈਨੂੰ ਬਹੁਤ ਮੈਸੇਜ ਕੀਤੇ।
ਹੂੰ।
ਉਹ ਕਹਿੰਦੇ ਸ਼ੁਕਰ ਹੈ ਯਾਰ ਸਾਡੇ ਕਬੂਤਰਾਂ ਵਾਲੇ ਭਾਈਚਾਰੇ ਦੀ ਵੀ ਤੁਸੀਂ ਖਬਰ ਕੀਤੀ।
ਅੱਛਾ। ਸਾ- ਹੂੰ। ਸਾ- ਸਾਡੇ ਪਿੰਡਾਂ ਕੰਨੀ ਤਾਂ ਇਹ ਗੱਲ ਮਸ਼ਹੂਰ ਹੈ ਮਿੰਟੂ ਜੀ, ਕਿਉਂਕਿ ਉਹ ਆਪਣੇ ਪਿੰਡਾਂ ਕੰਨੀ ਜ਼ਿਆਦਾ ਇਹ ਹੁੰਦੀਆਂ ਕਬੂਤਰਬਾਜ਼ੀਆਂ, ਤੇ ਉਹ ਕਹਿੰਦੇ ਜਿਹੜੇ ਪਿੰਡ 'ਚ ਕਬੂਤਰਬਾਜ਼ੀ ਹੋਵੇ ਨਾ, ਉਸ ਤਾਂ ਮੋਟਰਸਾਈਕਲ ਵੀ ਗੌਰ ਨਾਲ ਲੰਘਾਇਆ ਕਰੋ, ਪਤਾ ਨਹੀਂ ਤਾਂ ਮੂੰਹ ਚੱਕੀ ਕਿੰਨੇ ਕੁ ਜਾਣੇ ਤੁਹਾਡੇ ਵਿੱਚ ਵੱਜ ਜਾਣ।
ਹਾਂਜੀ ਹਾਂ, ਬਿਲਕੁਲ।
ਸੋ ਇਹ ਹਾਂਜੀ
ਨਹੀਂ ਨਹੀਂ ਸਹੀ, ਉਹਨਾਂ ਦੀ ਨਿਗਾਹ ਜਿੱਡਾ ਮਰਜ਼ੀ ਸੂਰਜ ਤੇਜ਼ ਹੋਵੇ, ਉਹ ਤਾਂ ਨੂੰ ਪਤਾ ਨਹੀਂ ਕਿਵੇਂ ਵੇਖ ਲੈਂਦੇ, ਉਹ ਤਾਂ ਉਹ ਹੀ ਜਾਣਦੇ।
ਉਹ ਤਾਂ ਹੀ ਝਾਕਦੇ ਰਹਿੰਦਾ ਵੈਸੇ। ਧੰਨ ਸਹੀ ਗੱਲ ਆ, ਧੰਨ ਧੰਨ ਮਿੰਟੂ ਜੀ।
ਤੇ ਕਮਾਲ ਦੀ ਗੱਲ ਆ, ਉਹ ਮਤਲਬ ਕਿ ਜਿੱਡੇ ਮਰਜ਼ੀ ਉੱਚੇ ਚਬਾਰੇ ਚਬੂਰੇ ਹੋਣ, ਕਿਤੇ ਬੈਠਾ ਨਜ਼ਰ ਆ ਜਾਵੇ ਕਬੂਤਰ, ਪਤਾ ਨਹੀਂ ਕਿੱਧਰ ਦੀ ਚੜ ਜਾਂਦੇ, ਪੌੜੀ ਪੂੜੀ ਵੀ ਨਾ ਹੋਵੇ, ਕਿਹੜੇ ਹਿਸਾਬ ਕਿਤਾਬ ਨਾਲ, ਸੀਮੈਂਟ ਨਾਲ ਹੀ ਪੰਜੇ ਪੰਜੇ।
ਹੂੰ ਹੂੰ ਨਹੀਂ ਨਹੀਂ ਉਹ ਲੜਾਈਆਂ ਬੜੀਆਂ ਹੁੰਦੀਆਂ ਕਈ ਵਾਰੀ, ਕੋਈ ਅੜਬ ਬੰਦੇ ਦੇ ਕੋਠੇ ਚੜ ਜਾਂਦਾ, ਫਿਰ ਉਹ ਮੂਹਰੋਂ ਡਾਂਗ ਲੈ ਕੇ ਆ ਜਾਂਦਾ ਵੀ ਤੂੰ ਹਾਂ ਦੱਸ ਕਿਹਤੋਂ ਪੁੱਛ ਕੇ ਚੜਿਆ। ਇਸ ਕਰਕੇ ਹੁਣ ਥੋੜੇ ਜਿਹਾ ਲੋਕ ਇਹਤਿਆਤ ਵੀ ਕਰਨ ਲੱਗ ਪਏ ਸਮਾਜਿਕ ਤੌਰ ਤੇ ਵੀ ਯਾਰ ਐਵੇਂ ਪੁੱਛ ਕੇ ਮੋਹਤਬਾਰ ਬੰਦੇ ਨੂੰ ਨਾਲ ਲਿਜਾ ਕੇ।
ਹਾਂਜੀ, ਨਹੀਂ ਨਹੀਂ ਅੱਗੇ, ਹਾਂਜੀ ਹਾਂਜੀ, ਨਹੀਂ ਨਹੀਂ ਇਹ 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 ਬਿਲਕੁਲ ਗੱਲ ਤੁਹਾਡੀ ਠੀਕ ਆ, ਪਰ ਇਹ ਕੰਧਾਂ ਖੋਲੇ ਟੱਪ ਜਾਂਦੇ ਆ ਬਈ ਇਹ ਸ਼ੌਂਕੀ, ਇਹ ਵੀ ਸ਼ੌਂਕ ਹੈ।
<laughs> ਹੂੰ ਹੂੰ ਟੱਪ ਜਾਂਦੇ ਆ। ਹਾਂਜੀ ਹਾਂਜੀ, ਕਿਉਂਕਿ ਹੂੰ ਹੂੰ ਨਹੀਂ ਮਿੰਟੂ ਜੀ, ਰੌਲਾ ਇਹ ਹੈ ਨਾ ਵੀ ਗਰਮੀਆਂ ਦੇ ਵਿੱਚ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਦੁਪਹਿਰੇ ਕਰਫਿਊ ਵਰਗੇ ਹਾਲਾਤ ਹੁੰਦੇ ਆ, ਕੋਈ ਕੋਈ ਬਾਹਰ ਪਰਿੰਦਾ ਨਹੀਂ ਪਰ ਮਾਰਦਾ, ਤੇ ਜਦੋਂ ਬੰਦੇ ਨੂੰ ਪਤਾ ਲੱਗੂ ਵੀ ਕੋਠੇ ਤੇ ਕੋਈ ਚੜਿਆ ਫਿਰਦਾ, ਫਿਰ ਅਗਲਾ ਭਲੀ ਥੋੜ੍ਹਾ ਗੁਜ਼ਾਰੂਗਾ ਕਿਸੇ ਨਾਲ।
ਪਾਕਿਸਤਾਨ 'ਚ ਵੀ ਬੜਾ ਸ਼ੌਂਕ ਜੇ ਕਬੂਤਰਾਂ ਦਾ। <laughs> ਆਹੋ, ਫਿਰ ਮੌਰ ਹੀ ਕਟਾਉਣੇ ਹੁਣ, ਕਬੂਤਰ ਤੇ ਨਿਕਲ ਜੂਗਾ, ਬੰਦਾ ਥੋੜੀ ਨਿਕਲਣ ਦੇਣਾ ਅਗਲਿਆਂ ਨੇ, ਉਹਨਾਂ ਨੇ ਸੁੱਟ ਲੈਣਾ ਲਾਲਾ ਲਾਲਾ ਕਰ।
ਹਾਂਜੀ ਹੂੰ ਹੂੰ ਮਿੰਟੂ ਜੀ, NEET ਸਕੈਮ ਦੀ ਗੱਲ ਕਰੀਏ ਤੇ ਮੰਤਰੀ ਕਹਿੰਦੇ N T A ਤੇ ਸਵਾਲ ਖੜੇ ਕਰ ਰਹੇ ਨੇ। ਇਹ ਮੰਤਰੀ ਧਰਮਿੰਦਰ ਪ੍ਰਧਾਨ ਹੀ ਨੇ ਜਿਹੜੇ ਲੰਘੇ ਦਿਨੀ ਕਹਿ ਰਹੇ ਸੀ ਇਹ ਤਾਂ ਕਾਂਗਰਸ ਕਹਿ ਰਹੀ ਹੈ, ਘੁਟਾਲਾ ਤਾਂ ਕੋਈ ਹੋਇਆ ਹੀ ਨਹੀਂਗਾ।
ਨਹੀਂ ਦੇਖੋ, ਇਹ ਧਰਮਿੰਦਰ ਪ੍ਰਧਾਨ ਇਹ ਜਿਹੜੇ ਆ ਨਾ ਵਿਚਾਰੇ, ਇਹ ਇਹ ਪਹਿਲੀ ਗੱਲ ਤੇ ਸਾਡੇ ਦੇਸ਼ ਦੀ ਪਚਾਨਵੇਂ ਪਰਸੈਂਟ ਜਨਤਾ ਨੂੰ ਪਤਾ ਹੀ ਨਹੀਂ ਹੁੰਦਾ ਵੀ ਸਾਡੇ ਮੰਤਰੀ ਹੋਰ ਕਿਹੜੇ ਆ, ਸਾਨੂੰ ਦੋ ਹੀ ਪਤਾ ਹੈ, ਇੱਕ ਅਮਿਤ ਸ਼ਾਹ ਤੇ ਮੋਦੀ।
ਹੂੰ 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 ਮੋਦੀ, ਬਿਲਕੁਲ ਸਹੀ। ਹੂੰ
ਇਹ ਉਦੋਂ ਪਤਾ ਲੱਗਦਾ ਜਦੋਂ ਕੋਈ ਸਿਆਪਾ ਪੈ ਜਾਂਦਾ ਕਿ ਆ ਫਲਾਣੇ ਦਾ ਮੰਤਰੀ ਆ।
ਹੂੰ
ਗੱਲ ਇਹ ਆ ਕਿ ਤੁਸੀਂ ਵੇਖੋ ਨਾ ਕਿ ਬਈ ਪ੍ਰਵੀਨ ਜੀ, ਬੜਾ ਸਾਫ਼ ਹੈ, ਸਪਸ਼ਟ ਹੈ ਕਿ ਨੀਟ ਦਾ ਜਿਹੜਾ ਘਪਲਾ ਹੋਇਆ ਉਹ ਸਭ ਨੂੰ ਪਤਾ ਹੈ।
ਜੀ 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 ਹੂੰ
ਮੈਂ ਉਹਦੇ ਚ ਹੁਣ ਬਹੁਤੀ ਤਫਸੀਲ ਚ ਨਹੀਂ ਜਾਂਦਾ, ਤੁਹਾਨੂੰ ਮੈਂ ਮੋਟੇ ਜਿਹੇ ਤੱਥ ਦੱਸ ਦਿੰਦਾ।
ਹੂੰ ਹੂੰ
ਰੌਲਾ ਕੀ, ਆਬਾਦੀ ਦੇ ਹਿਸਾਬ ਦੇ ਨਾਲ ਜਾਂ ਦੁਨੀਆ 'ਚ ਜੋ ਚੱਲਨ ਆ, ਸਾਡੇ ਕੋਲ ਮੈਡੀਕਲ ਸੀਟਾਂ ਦੀ ਕਮੀ ਹੈ।
ਜੀ ਜੀ ਹੂੰ ਹੂੰ ਹੂੰ
ਸਰਕਾਰੀ ਕੋਟੇ 'ਚ ਮੰਨ ਲਓ ਦਸ ਲੱਖ ਤੇ ਫੀਸ ਆ ਦੂਜਿਆਂ 'ਚ ਪੰਜਾਹ ਲੱਖ, ਤੇ ਦਲਾਲ ਕਹਿੰਦੇ ਆ ਤੇਰਾ ਸਰਕਾਰੀ ਵਾਲੇ 'ਚ ਹੀ ਸਾਰ ਦਿੰਨੇ ਆ, ਦਸ ਤੂੰ ਲਾਉਣਾ ਹੀ ਆ, ਦਸ ਹੋਰ ਦੇ ਦੇ, ਤੀਹ ਬਾਜੂ।
ਹੂੰ ਹੂੰ ਜੀ ਜੀ
ਐ ਜਗਾੜਵਾਦੀ ਜਗਾੜਬਾਜੀ ਚੱਲਦੀ ਆ। ਫਿਰ ਦੂਜਾ ਪੇਪਰ ਕਿਵੇਂ ਕਢਾਏ ਜਾਂਦੇ ਆ, ਇਹਦੇ ਲਈ ਅੱਡ ਮਾਫੀਆ ਕੰਮ ਕਰਦਾ।
ਹੂੰ ਜੀ
ਪ੍ਰਿੰਟ ਕਿੱਥੋਂ ਹੁੰਦੇ ਆ, ਟਰਾਂਸਪੋਰਟੇਸ਼ਨ ਕਿਵੇਂ ਚੱਲਣੀ ਆ, ਕਿੱਥੇ ਵੇਅਰ ਹਾਊਸ ਆ, ਸਭ ਉਹਨਾਂ ਨੂੰ ਪਤਾ ਹੁੰਦਾ।
ਹੂੰ ਹੂੰ ਹੂੰ
ਔਰ ਕਮਾਲ ਦੀ ਗੱਲ ਹੈ ਕਿ ਉਹਨਾਂ ਨੇ ਸੀਲਾਂ ਖੋਲਣ ਵਾਸਤੇ ਵੀ ਐਕਸਪਰਟ ਬੰਦੇ ਰੱਖੇ ਤੇ ਉਹਨਾਂ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ।
ਜੀ।
ਜਿੱਥੇ ਵੀ ਉਹਨਾਂ ਦਾ ਦਾਅ ਲੱਗਦਾ, ਉਹਨਾਂ ਦਾ ਬੰਦਾ ਫਲਾਈਟ ਦੀ ਟਿਕਟ ਕਰਾ ਕੇ ਨਾਲੋਂ ਨਾਲ ਉੱਥੇ ਚਲਾ ਜਾਂਦਾ ਜਿੱਥੇ ਉਹਨਾਂ ਦੀ ਸੈਟਿੰਗ ਹੋਈ ਹੁੰਦੀ ਆ, ਕਿਉਂਕਿ ਵਿੱਚੋਂ ਹੀ ਬੰਦੇ ਜਿਹੜੇ ਆ ਪੱਟਦੇ ਆ, ਉਹ ਸਾਰਾ ਕੁਝ ਇਹਨਾਂ ਨੂੰ ਦੱਸਦੇ ਆ।
ਹੂੰ
ਇਹ ਵੀ ਇੱਕ ਫੈਕਟ।
ਜੀ ਜੀ
ਤੀਜੀ ਚੀਜ਼ ਇਹਦੇ ਚ ਕੀ ਹੋਇਆ ਕਿ ਗ੍ਰੇਸ ਅੰਕ ਗਲਤ ਦਿੱਤੇ ਗਏ। ਇੱਕ ਸੈਂਟਰ ਚੋਂ ਸੱਤ ਸੱਤ ਅੱਠ ਅੱਠ ਟੌਪਰ, ਕਮਾਲ ਦੀ ਗੱਲ ਹੈ ਕਿ ਸਤਾਹਠ ਟੌਪਰ ਹੀ ਕੱਢਤੇ ਇਹਨਾਂ ਨੇ ਪਟੂਆ ਨੇ।
ਹੂੰ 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 ਹੂੰ
ਮਤਲਬ ਕਿ ਕੋਈ ਗੰਦ ਐਸਾ ਹੈ ਨਹੀਂ ਕਿ ਜਿਹੜਾ ਪਿਆ ਹੀ ਨਹੀਂ ਹੈ, ਸਾਰਾ ਕੁਝ ਇੱਕ ਐਸਾ ਸੈਂਟਰ ਹੈ ਇੱਥੇ ਝੱਜਰ ਦੇ ਵਿੱਚ ਹਰਿਆਣੇ 'ਚ, ਜਿਹਦੇ 'ਚ ਇੱਕ ਮਿੰਟ ਵੀ ਜਾਈ ਨਹੀਂ ਗਿਆ ਤੇ ਉੱਥੇ ਵੀ ਗ੍ਰੇਸ ਮਾਰਕਸ ਦੇ ਦਿੱਤੇ ਨੇ।
ਜੀ ਜੀ ਹੂੰ ਹੂੰ
ਤੇ ਫਿਰ ਤੁਸੀਂ ਕਿਵੇਂ ਕਹਿੰਦੇ ਹੋ? ਅੱਛਾ, ਤੁਹਾਨੂੰ ਇੱਕ ਹੋਰ ਦੱਸਦਾ ਕਿ ਇਹਦਾ ਰਿਜ਼ਲਟ ਡਿਕਲੇਅਰ ਕਰਨਾ ਸੀ ਇਹਨਾਂ ਨੇ ਚੌਦਾਂ ਨੂੰ, ਤੇ ਜਿੱਦਣ ਵੋਟਾਂ ਦੀ ਗਿਣਤੀ ਸੀ ਉਦੋਂ ਹੀ ਚੱਕ ਕੇ ਕਰ ਦਿੱਤਾ ਦਸ ਦਿਨ ਪਹਿਲਾਂ।
ਜੀ ਜੀ ਹਾਂਜੀ, ਹੂੰ
ਕਿਸੇ ਨੇ ਗੱਲ ਹੀ ਨਹੀਂ ਹੋਲੀ। ਅੱਛਾ, ਫਿਰ ਜਦੋਂ ਮਾਰਚ ਦੇ ਮਹੀਨੇ ਦੇ ਵਿੱਚ ਰਜਿਸਟ੍ਰੇਸ਼ਨ ਬੰਦ ਹੋ ਗਈ, ਇਹਨਾਂ ਨੇ ਅਪ੍ਰੈਲ ਦੇ ਵਿੱਚ ਫੇਰ ਇੱਕ ਦਿਨ ਵਾਸਤੇ ਖੋਲੀ, ਫੇਰ ਬੰਦ ਕਰਤੀ।
ਹੂੰ ਹੂੰ ਹੂੰ
ਉਹ ਕਿਹਦੇ ਵਾਸਤੇ ਖੋਲ ਰਿਹਾ ਸੀ? ਸੋ ਇਹ ਤੇ ਤਗੜਾ ਸਕੈਮ ਆ, ਤੇ ਸਕੈਮ ਦੀ ਜ਼ਿੰਮੇਵਾਰ ਜਿਹੜੀ ਹੈ ਨਾ ਉਹ ਭਾਰਤੀ ਜਨਤਾ ਪਾਰਟੀ ਗੁਜਰਾਤ ਲੋਕ
ਹੂੰ ਜੀ ਜੀ
ਇਹ ਕੰਡਕਟ ਕਰਦੀ ਹੈ N T A, National Testing Agency.
ਹੂੰ
National Testing Agency ਬਣਾਈ ਇਹਨਾਂ ਨੇ ਦੋ ਹਜ਼ਾਰ ਸਤਾਰਾਂ ਚ, ਤੇ ਉਹਨੂੰ ਇੰਨੀਆਂ ਤਾਕਤਾਂ ਦੇ ਦਿੱਤੀਆਂ ਕਿ ਮਹਾਰਾਜ ਪਾਵਰਕਾਮ ਤੱਕ ਦੀ ਵੀ ਭਰਤੀ ਉਹ ਕਰਦੀ ਪੰਜਾਬ ਦੀ।
ਜੀ ਜੀ
ਆ ਬਿਜਲੀ ਵਾਲੇ ਤੁਸੀਂ ਜਿਹਦੇ ਕਹਿੰਦੇ ਹੋ, ਆ ਲੱਖੇ ਹੋਰੀ ਰੌਲਾ ਪਾਉਂਦੇ ਹੁੰਦੇ ਨਾ, ਬਾਹਰ ਲਿਆ ਕੇ ਬਾਹਰ ਲਿਆ ਕੇ ਬਾਹਰ ਲਿਆਉਣ, ਚਾਹੇ ਅਗਲੇ ਜੇਲ੍ਹਾਂ ਚੋਂ ਅੰਦਰੋਂ ਕੱਢ ਲਿਆਉਣ, ਜਦੋਂ ਸਾਰਾ ਕੁਝ ਹੈ ਹੀ ਉਹਨਾਂ ਦੇ ਹੱਥ 'ਚ।
ਹੂੰ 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 ਹੂੰ
ਅੱਛਾ, ਮੈਂ ਇੱਕ ਬਿਜਲੀ ਅਧਿਕਾਰੀ ਨੂੰ, ਮੇਰਾ ਦੋਸਤ ਹੈ, ਵੱਡੇ ਉਮਰ ਤੋਂ ਰਿਟਾਇਰ ਨੇ, ਮੈਂ ਜਦੋਂ ਉਹਨਾਂ ਨੂੰ, ਕਿਉਂਕਿ ਮੈਂ ਐਤਵਾਰ ਇਹਦੇ ਤੇ ਕਾਫੀ ਵਰਕਆਊਟ ਕੀਤਾ, ਜਦੋਂ ਮੈਂ ਉਹਨਾਂ ਨੂੰ ਲਿੰਕ ਭੇਜੇ ਉਹ ਖੁਦ ਹੈਰਾਨ, ਸ਼ੌਕਡ ਕਿ ਕਮਾਲ ਦੀ ਗੱਲ, ਸਾਨੂੰ ਵੀ ਨਹੀਂ ਪਤਾ ਯਾਰ
ਜੀ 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 ਹੂੰ ਹੂੰ
ਕਿ ਭਰਤੀ ਦਾ ਸਾਰਾ ਮਤਲਬ ਕਿ ਜਿਹੜਾ ਕੇਂਦਰ ਹੈ ਉਹ ਐਨਟੀਏ ਹੈ।
ਜੀ।
ਤਾਂ ਗੱਲ ਇਹ ਹੈ ਕਿ ਹਾਈ ਕੋਰਟ 'ਚ ਭਰਤੀ ਕਰਨੀ ਆ, ਕਿਸੇ ਯੂਨੀਵਰਸਿਟੀ ਦਾ ਐਂਟਰੈਂਸ ਆ, ਸਭ ਕੁਝ ਉਹਨਾਂ ਦੇ ਹੱਥ 'ਚ ਹੈ, ਯਾਨੀ ਭਰਤੀਆਂ ਦਾ, ਦਾਖਲਿਆਂ ਦਾ ਕੇਂਦਰੀਕਰਨ ਕੀਤਾ।
ਹੂੰ
ਪਰ ਜਿਹੜਾ ਮੌਜੂਦਾ ਇਸ ਵੇਲੇ ਚੇਅਰਮੈਨ ਆ ਹਜ਼ੂਰ, ਉਹ ਹੈਗਾ ਪ੍ਰਦੀਪ ਜੋਸ਼ੀ।
ਜੀ।
ਗੂਗਲ ਕਰ ਲੈਣਾ ਪ੍ਰਦੀਪ ਜੋਸ਼ੀ।
ਜੀ ਜੀ
ਪ੍ਰਦੀਪ ਜੋਸ਼ੀ ਮੱਧ ਪ੍ਰਦੇਸ਼ ਲੋਕ ਸੇਵਾ ਕਮਿਸ਼ਨ ਦਾ ਵੀ ਰਿਹਾ ਹੈੱਡ ਤੇ ਛੱਤੀਸਗੜ੍ਹ ਵੀ ਰਿਹਾ।
ਹੂੰ ਹੂੰ ਹੂੰ
ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਖੁਦ ਆਰ ਐਸ ਐਸ ਨੇ ਸਿਫਾਰਸ਼ੀ ਪੱਤਰ ਲਿਖੇ ਆ ਜਿਹੜੇ ਰਿਕਾਰਡ 'ਚ ਲੱਗੇ ਹੋਏ ਤੇ ਮੈਂ ਕੱਢੇ ਹੋਏ।
ਜੀ ਜੀ ਜੀ
ਦੋ ਲੈਟਰ ਨੇ ਜਿਹੜੇ ਖੁਦ ਸੰਘ ਨੇ ਲਿਖੇ ਆ ਕਿ ਇਹ ਸੰਘ ਦੇ ਵਫਾਦਾਰ ਬੰਦੇ ਆ, ਇਹਨਾਂ ਦੀ ਨਿਯੁਕਤੀ ਕਰੋ।
ਹੂੰ ਹੂੰ ਹੂੰ
ਤਾਂ ਗੱਲ ਇਹ ਆ ਕਿ ਇਹ ਜੜ ਆ, ਇਹ ਸਮੱਸਿਆ ਹੈ ਕਿ ਇਹਨਾਂ ਸੰਸਥਾਨਾਂ 'ਚ, ਇਹਨਾਂ ਅਦਾਰਿਆਂ 'ਚ, ਸੰਸਥਾਵਾਂ 'ਚ ਜਿੱਥੇ ਆਰ ਐਸ ਐਸ ਨੇ ਆਪਣੀਆਂ ਗੋਟੀਆਂ ਫਿੱਟ ਕੀਤੀਆਂ ਨੇ, ਉੱਥੇ ਆਹ ਕੁਛ ਹੋ ਰਿਹਾ, ਆਹ ਕੁਛ ਚੱਲ ਰਿਹਾ। ਯੂਪੀਐਸਸੀ ਤੋਂ ਲੈ ਕੇ, ਇਹ ਬੰਦਾ ਯੂਪੀਐਸਸੀ ਦੇ ਵਿੱਚ ਵੀ ਜੇ ਚੇਅਰਮੈਨ ਹੈ ਸ਼ਾਇਦ।
ਹੂੰ ਜੀ।
ਤਾਂ ਗੱਲ ਇਹ ਹੈ ਕਿ ਸਮੱਸਿਆ ਦੀ ਜੜ ਤੱਕ ਪਹੁੰਚਣ ਦੀ ਜ਼ਰੂਰਤ ਹੈ, ਤੇ ਇਹਦੇ ਵਾਸਤੇ ਜ਼ਿੰਮੇਵਾਰੀ ਜਿਹੜੀ ਹੈ ਇਕੱਲੀ ਐਨਟੀਏ ਦੀ ਨਹੀਂ ਹੈ।
ਹੂੰ ਹੂੰ ਹੂੰ
ਐਨਟੀਏ ਨੂੰ ਤਾਕਤਾਂ ਦੇਣ ਵਾਲੇ ਜਾਂ ਬਣਾਉਣ ਵਾਲੇ ਜਿਹੜੇ ਆ ਉਹ ਜ਼ਿੰਮੇਵਾਰ। ਸਪਸ਼ਟ ਕਹਾਂ ਤਾਂ ਗੁਜਰਾਤ ਗੁਜਰਾਤ ਲੌਬੀ।
ਹੂੰ ਜੀ ਜੀ ਅ, ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।